Amritpal Singh ਦੇ ਗੈਂਗਸਟਰਾਂ ਨਾਲ ਸੰਬੰਧ ਨੇ।
ਸਾਰੀਆਂ ਧਿਰਾਂ ਦਾ ਜ਼ੋਰ ਲੱਗਾ ਪਿਆ ਵੀ ਉਹਨੂੰ ਕਿਸ ਤਰੀਕੇ ਨਾਲ ਉਹਨੂੰ ਫਾਂਸੀ ਚੜ੍ਹਾ ਦਈਏ।
Akali dal ਨੂੰ ਥੱਲੇ ਸੁੱਟਣ ਦੇ ਲਈ ਅੰਮ੍ਰਿਤਪਾਲ ਸਿੰਘ ਨੂੰ ਏਜੰਸੀਆਂ ਨੇ ਲਿਆਂਦਾ।
Akali dal ਤੇ ਪਹਿਲਾਂ ਹੀ ਖਤਮ ਹੋ ਚੁੱਕਾ।
ਗੁਰਦੀਪ ਸਿੰਘ ਜਿਹੜਾ ਤੁਹਾਡੇ ਪਿੰਡ ਦੇ ਹੀ ਨੇ, ਪਰ ਉਹ ਤੁਹਾਡੇ ਵਿਰੁੱਧ ਬੋਲਦੇ ਨੇ।
ਕਿਸੇ ਦੇ ਹੱਥੀਂ ਚੜ੍ਹ ਕੇ ਜਾਂ ਇਹੋ ਜਿਹੀਆਂ ਗੱਲਾਂ ਸਟੇਟਮੈਂਟ ਦੇ ਕੇ
ਤੁਹਾਨੂੰ ਲੱਗਦਾ ਹੱਥੀਂ ਚੜ੍ਹੇ ਹੋਏ ਨੇ? Akali dal ਕਹਿੰਦਾ ਤੁਸੀਂ ਹੱਥੀਂ ਚੜ੍ਹੇ ਹੋਏ ਹੋ Delhi ਵਾਲਿਆਂ ਦੇ। ਜਿਹੜੀ Ajnala ਘਟਨਾ ਹੋਈ ਸਾਰੀ, ਤੂਫਾਨ ਸਿੰਘ ਅੰਦਰ ਸੀ, ਉਹਦੇ ਕਰਕੇ ਹੋਈ। ਉਹ ਤੁਹਾਡੇ ਨਾਲੋਂ ਕਿਉਂ ਅਲੱਗ ਚੱਲ ਰਹੇ ਨੇ? Ajnala ਕਾਂਡ ਸਾਰਾ ਆਧਾਰ ਤਾਂ ਉਹੀ ਸੀ, ਜੋ ਜੇਲ੍ਹ 'ਚ ਨਾ ਹੁੰਦੇ ਜਾਂ ਪੁਲਿਸ ਦੀ ਗ੍ਰਿਫਤ 'ਚ ਨਾ ਹੁੰਦੇ ਤਾਂ ਉਹ ਸਾਰਾ ਹੋਣਾ ਹੀ ਨਹੀਂ ਸੀ।
ਨਹੀਂ, ਪਲਾਨਿੰਗ ਦੇ ਤਹਿਤ ਹੋ ਰਿਹਾ ਸਾਰਾ ਕੁਛ।
ਗੁਰਪ੍ਰੀਤ ਹਰੀਨੌ ਦਾ ਕਤਲ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦਾ ਇਲਜ਼ਾਮ ਲੱਗਿਆ। Varinder singh ਵੱਲੋਂ ਤੁਹਾਡੇ ਤੇ ਸਵਾਲ ਚੁੱਕੇ ਗਏ ਨੇ, ਪਰ Varinder singh ਕਹਿੰਦਾ ਕਹਿੰਦਾ ਮੇਰੇ ਕੋਲ ਕਰੋੜਾਂ ਦੀਆਂ ਆਫਰਾਂ ਵੀ ਆ ਰਹੀਆਂ ਨੇ, ਕਹਿੰਦੇ ਧਮਕੀਆਂ ਆ ਰਹੀਆਂ ਨੇ, ਮੈਨੂੰ ਧਮਕੀਆਂ ਆਈਆਂ।
ਸਾਰਿਆਂ ਨੂੰ
ਕਹਿੰਦੇ ਇਲਜ਼ਾਮ ਜਿਹੜੇ ਤੁਹਾਡੇ ਤੇ ਲੱਗੇ, ਉਹ ਕਹਿੰਦੇ ਮੇਰੇ ਨਾਲ ਡੀਲਿੰਗ ਇਸ ਤਰੀਕੇ ਨਾਲ ਕੀਤੀ ਜਾ ਰਹੀ ਸੀ ਵੀ ਤੈਨੂੰ ਅਸੀਂ ਬਾਹਰ ਭੇਜ ਦਾਂਗੇ।
ਮੈਂ ਅਸੀਂ ਤੇ ਕਿਹਾ ਸੀ ਕਿ ਜੇ ਇਨ ਕੇਸ ਤੂੰ ਚਾਹੁੰਨਾ,
ਸੁਖਬੀਰ ਸਿੰਘ ਬਾਦਲ ਕਹਿੰਦੇ ਇੱਕ ਸਾਲ 'ਚ ਚੀਕਾਂ ਨਿਕਲ ਗਈਆਂ Akali dal ਦੇ ਵਿੱਚ, ਇਹੋ ਜਿਹੇ ਬੰਦੇ ਨੇ ਜਿਹੜੇ ਸੋਲਾਂ ਸੋਲਾਂ ਸਾਲ ਜਿਨ੍ਹਾਂ ਨੇ ਜੇਲ੍ਹ ਕੱਟੀ ਹੈ।
Parkash singh badal ਵਾਸਤੇ ਕਹਿ ਰਹੇ ਨੇ ਕਿ ਉਹਨਾਂ ਸੋਲਾਂ ਸਾਲ ਜੇਲ੍ਹ ਕੱਟੀ, ਤੇ ਮੇਰਾ ਖਿਆਲ ਹੈ ਕਿ ਉਹ ਜੋ ਪ੍ਰੂਫ ਕਰ ਦੇਣ ਵੀ ਉਹ ਪੰਜ ਸਾਲ ਤੋਂ ਵੱਧ ਉਹਨਾਂ ਦੀ ਜੇਲ੍ਹ ਹੋਵੇ।
ਪਹਿਲਾਂ ਦੁਬਈ ਤੋਂ ਆਏ, ਫਿਰ ਕਿਰਪਾਨ ਪੈ ਗਈ, ਫਿਰ ਅੰਮ੍ਰਿਤ ਛਕ ਲਿਆ, ਕਹਿੰਦੇ ਹੁਣ ਲੀਡਰ ਬਣ ਗਏ।
ਨਹੀਂ, ਲੀਡਰ ਤੇ ਲੋਕਾਂ ਨੇ ਬਣਾਇਆ ਨਾ। ਇਹ Sukhbir badal ਨੂੰ ਤੇ ਉਹਦੇ ਬਾਪ ਨੇ ਧੱਕੇ ਨਾਲ ਬਣਾਇਆ ਕਿ ਉਹ ਜਦੋਂ ਯੋਗ ਵੀ ਨਹੀਂ ਗਾ ਫਿਰ ਬਣਾਇਆ, ਤਾਂ ਹੀ ਤੇ Akali dal ਦਾ ਹਾਲਤ ਹੋਈ।
ਧਰਮ ਪ੍ਰਚਾਰ ਦਾ ਕੰਮ ਸ਼ੁਰੂ ਕੀਤਾ ਸੀ ਅੰਮ੍ਰਿਤਪਾਲ ਸਿੰਘ ਉਹਨਾਂ ਨੇ, ਪੋਲੀਟੀਕਲ ਪਾਰਟੀ ਬਣਾਉਣ ਦੀ ਲੋੜ ਕਿਉਂ ਪੈ ਗਈ? ਪਰ ਵਿਰੋਧੀ ਤੁਹਾਡੇ ਸਵਾਲ ਇਹ ਵੀ ਚੁੱਕ ਰਹੇ ਨੇ, ਤੁਹਾਡੇ 'ਚ ਵੀ ਪਰਿਵਾਰਵਾਦ ਹੀ ਆ ਗਿਆ ਕਹਿੰਦੇ। ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਕੀ ਲੱਗਦਾ, ਕਿੱਥੇ ਕੁ ਤੱਕ ਪਹੁੰਚਿਆ ਕੇਸ? ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ Khadoor sahib ਤੋਂ MP Amritpal singh ਦੇ ਉੱਪਰ ਇੱਕ ਵਾਰ ਫਿਰ ਤੋਂ ਸਵਾਲ ਚੁੱਕੇ ਗਏ ਨੇ ਤੇ ਸਵਾਲ ਚੁੱਕੇ ਨੇ Ajnala ਕਾਂਡ ਦਾ ਜਿਹੜਾ ਵਿਕਟਿਮ ਸੀ, ਜਿਹਦੇ ਕਰਕੇ Ajnala ਕਾਂਡ ਵਾਪਰਿਆ, ਜਿਸ ਤੋਂ ਬਾਅਦ ਜਿਹੜੀ ਘਟਨਾ ਤੋਂ ਬਾਅਦ Varinder singh ਨੇ ਸਵਾਲ ਚੁੱਕੇ ਨੇ। ਤਾਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਾਡੇ ਨਾਲ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿਵੇਂ ਦੇਖਦੇ ਹੋ ਇੱਕ ਵਾਰ ਦੁਬਾਰ ਤੋਂ ਫਿਰ Varinder singh ਵੱਲੋਂ ਤੁਹਾਡੇ ਤੇ ਸਵਾਲ ਚੁੱਕੇ ਗਏ ਨੇ, ਮੀਡੀਆ ਦੇ ਵਿੱਚ ਆ ਕੇ ਸਵਾਲ ਚੁੱਕੇ ਨੇ ਉਹਨਾਂ ਨੇ?
ਨਹੀਂ, ਇਹ ਤੇ ਦੇਖੋ ਜੀ, ਹੁਣ ਇਹ ਦੋ ਸਾਲ ਹੋਣ ਚੱਲੇ ਆ। ਪਹਿਲਾਂ ਵੀ ਕੁਛ ਇਹੋ ਜਿਹੇ ਬਹਾਨੇ ਬਣਾ ਕੇ ਉਹਨਾਂ ਦੀ ਐਨ ਐਸ ਏ ਨੂੰ ਇੱਕ ਸਾਲ ਤੱਕ ਵਧਾਇਆ ਗਿਆ, ਤੇ ਮੈਨੂੰ ਲੱਗਦਾ ਕਿ ਹੁਣ ਜਿਹੜੀ ਦੂਜੀ ਵਾਰਾਂ ਵੀ ਵਧਣ ਖਤਮ ਹੋਣ ਦੇ ਕਗਾਰ 'ਤੇ ਪਹੁੰਚ ਗਈ ਆ, ਦੋ ਕੁ ਮਹੀਨੇ ਰਹਿ ਗਏ ਆ, ਤੇ ਫਿਰ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਕੋਈ ਇਹੋ ਜਿਹਾ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਜਾਂ ਸਾਡੀਆਂ ਵਿਰੋਧੀ ਧਿਰਾਂ ਵੱਲੋਂ ਇਹ ਇਹ ਚੀਜ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨੂੰ ਇਸ ਹੋਰ ਕੋਈ ਇਹੋ ਜਿਹਾ ਐਪੀਸੋਡ ਤਿਆਰ ਕਰਕੇ ਉਹਨਾਂ ਨੂੰ ਲੰਮੇ ਟਾਈਮ ਲਈ ਜੇਲ੍ਹ ਤੋਂ ਬਾਹਰ ਨਾ ਆਉਣ ਦਿੱਤਾ ਜਾਵੇ।
ਹੂੰ ਪਰ Varinder singh ਕਹਿੰਦਾ ਕਹਿੰਦਾ ਮੇਰੇ ਕੋਲ ਕਰੋੜਾਂ ਦੀਆਂ ਆਫਰਾਂ ਵੀ ਆ ਰਹੀਆਂ ਨੇ।
ਸਾਡੇ ਕੋਲ ਤੇ ਕਰੋੜਾਂ ਕਿ ਸਾਡੇ ਕੋਲ ਤਾਂ ਲੱਖਾਂ ਵੀ ਨਹੀਂ ਹੈਗੇ, ਤੇ ਮੇਰਾ ਖਿਆਲ ਅਸੀਂ ਕਰੋੜਾਂ ਦੀ ਆਫਰ ਇਸ ਤਰੀਕੇ ਤੇ ਨਹੀਂ ਹੋ ਸਕਦੀ। ਇਹ ਨਾ ਤੇ ਇੱਥੇ ਅਸੀਂ ਤੇ ਇਸ ਵਾਸਤੇ ਉਹ ਇਹ ਜਿਹੜੇ ਕੁਛ ਬੰਦੇ ਉਹਨਾਂ ਦੇ ਨਾਲ ਸੀਗੇ, ਜੇ ਉਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਆ ਕਿ ਜਦੋਂ ਉਹ ਇੱਥੇ ਸਾਡੇ ਘਰ ਆ ਕੇ ਆਇਆ ਤੇ ਇਹ ਕੁਛ ਗੱਲਾਂ ਕੀਤੀਆਂ, ਤੇ ਅਸੀਂ ਤੇ ਕਿਹਾ ਕਿ ਜੋ ਵੀ ਘਟਨਾਕ੍ਰਮ ਵਾਪਰਿਆ ਜਾਂ ਉਹਦੇ 'ਚ ਜੇ ਤੁਸੀਂ ਸਮਝਦੇ ਅੰਮ੍ਰਿਤਪਾਲ ਦਾ ਕਸੂਰ ਸੀ ਜਾਂ ਤੁਹਾਡਾ ਸੀਗਾ, ਤੇ ਸਾਰੇ ਜਣੇ ਉਸ ਚੀਜ਼ ਨੂੰ ਆਪਾਂ ਅੱਗੇ ਨਾ ਵਧਾਈਏ।
ਹੂੰ ਹੂੰ
ਆਪਣੇ ਕੌਮੀ ਹਿੱਤ 'ਚ ਆਪਾਂ ਇਹ ਚੀਜ਼ ਹੈ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਇਹ 'ਚੋਂ ਨਿਕਲਣ ਦੀ ਕੋਸ਼ਿਸ਼ ਕਰੀਏ। ਤੇ ਉਦੋਂ ਸਾਡੇ ਨਾਲ ਇੱਥੇ ਬਹੁਤ ਵਧੀਆ ਉਹ ਗੱਲਬਾਤ ਕਰਕੇ ਗਿਆ। ਉਦੋਂ ਬਾਅਦ 'ਚ ਵੀ ਮੈਨੂੰ ਇੱਕ ਵਾਰੀ ਚਮਕੌਰ ਸਾਹਿਬ ਵੀ ਮਿਲਿਆ ਤੇ ਬਹੁਤ ਵਧੀਆ ਉਹਨੇ। ਹੁਣ ਮੈਨੂੰ ਤਾਂ ਲੱਗਦਾ ਕਿ ਉਹ ਉਹਦੇ ਕੋ ਫਿਰ ਬੁਲਾਇਆ ਜਾ ਰਿਹਾ, ਉਹ ਖੁਦ ਮੇਰੇ ਖਿਆਲ ਹੈ ਕਿ ਨਹੀਂ ਤੇ ਦੋ ਸਾਲ ਤੋਂ ਬੰਦਾ ਸਾਇਲੈਂਟ ਹੈ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੋ ਰਹੀ, ਤੇ ਫਿਰ ਇਹ ਦੁਬਾਰਾ ਉਸ ਚੀਜ਼ ਨੂੰ ਉਭਾਰਨਾ ਜਾਂ ਜੋ ਕਰਨਾ, ਮੇਰਾ ਖਿਆਲ ਹੈ ਕਿ ਕੁਛ ਜਾਣ ਕੋਈ ਪਲਾਨਿੰਗ ਦੇ ਤਹਿਤ ਹੋ ਰਿਹਾ ਸਾਰਾ ਕੁਛ।
ਪਰ ਉਹ ਕਹਿੰਦੇ, ਤੁਸੀਂ ਕਿਹਾ ਵੀ ਇੱਥੇ ਗੱਲਬਾਤ ਹੋਈ ਸਾਰੀ ਜਿਸ ਤਰੀਕੇ ਨਾਲ, ਪਰ ਉਹ ਕਹਿੰਦੇ ਇੱਥੇ ਗੱਲਬਾਤ ਹੋਈ Amritpal singh ਦੇ ਪਿਤਾ ਜੀ, ਤੁਸੀਂ Tarsem singh ਜੀ ਤੇ ਉਹਨਾਂ ਦੇ ਮਾਤਾ ਜੀ, ਕਹਿੰਦੇ ਉਹਨਾਂ ਨੇ ਸਾਡੇ ਕੋਲ ਮੰਨਿਆ ਵੀ ਚਲੋ ਅਸੀਂ ਮੰਨਦੇ ਹਾਂ ਉਹਨਾਂ ਦੀ ਗਲਤੀ ਆ, ਪਰ ਅਸੀਂ ਗਲਤੀ ਮੰਨ ਨਹੀਂ ਸਕਦੇ ਉਸ ਤਰੀਕੇ ਨਾਲ।
ਹਾਂ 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 ਹਾਂਜੀ।
ਇਹ ਇਹ ਇਹਦੀ ਸੱਚਾਈ ਕੀ ਹੈ?
ਨਹੀਂ, ਅਸੀਂ ਤੇ ਇਸ ਚੀਜ਼ ਦਾ ਸਾਨੂੰ ਉਸ ਘਟਨਾਕ੍ਰਮ ਕਿੱਦ ਕੀ ਵਾਪਰਿਆ, ਕੀ ਹੋਇਆ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ।
ਹੂੰ।
ਪਰ ਫਿਰ ਵੀ ਜੋ Ajnala ਕਾਂਡ ਜੋ ਸਾਰਾ ਕੁਝ ਵਾਪਰਿਆ, ਤੇ ਅਸੀਂ ਸੋਚਦੇ ਹਾਂ ਕਿ ਚਲੋ ਜੇ ਉਹਦੇ 'ਚ ਕਿਸੇ ਧਿਰ ਵੱਲੋਂ ਕੋਈ ਗਲਤੀ ਵੀ ਹੋਈ ਹੈ ਤੇ ਉਸ ਚੀਜ਼ ਨੂੰ ਮੇਰਾ ਖਿਆਲ ਹੈ ਕਿ ਆਪਾਂ ਜੇ ਤੇ ਅਸੀਂ ਚਾਹੁੰਦੇ ਹਾਂ ਕਿ ਆਪ ਤੁਸੀਂ ਵੀ ਕਹਿ ਰਹੇ ਕਿ ਅਸੀਂ ਸਿੱਖ ਪੰਥ ਦੀ ਸੇਵਾ ਕਰਨ ਵਾਲੇ ਹਾਂ, ਉਹ ਵੀ ਕਹਿ ਰਿਹਾ ਸੇਵਾ ਕਰਨ ਵਾਲੇ ਹਾਂ, ਤੇ ਫਿਰ ਜੇ ਕੋਈ ਵੀ ਕੋਈ ਹੈਗੇ ਵੀ ਕੋਈ, ਤੇ ਆਪਾਂ ਬਹਿ ਕੇ ਉਸ ਚੀਜ਼ ਨੂੰ ਤੁਸੀਂ ਜਦੋਂ ਸਮਾਂ ਆਊਗਾ ਜਾਂ ਬਾਹਰ ਆਉਂਦਾ ਤੇ ਤੁਸੀਂ ਵਿਚਾਰ ਲਿਓ।
ਹੂੰ ਹੂੰ ਹੂੰ
ਹੈਂ, ਅਸੀਂ ਤੇ ਨਾ ਤੇ ਉਹ ਜੋ ਕਹਿ ਰਿਹਾ ਕਿ ਮੈਨੂੰ ਡਰਾਇਆ ਧਮਕਾਇਆ ਗਿਆ, ਇੱਦਾਂ ਦੀ ਕੋਈ ਗੱਲ ਹੋਈ, ਨਾ ਹੀ ਕੋਈ ਉਹਨੂੰ ਜੋ ਉਹ ਲੱਖਾਂ ਕਰੋੜਾਂ ਦੀ ਆਫਰ ਕਹਿ ਰਿਹਾ ਉਹ ਦਿੱਤੀ ਗਈ, ਕਿਉਂਕਿ ਉਹ ਸਾਡੇ ਕੋਲ ਸਾਡੀ ਕਪੈਸਿਟੀ ਨਹੀਂ ਹੈਗੀ ਕਿ ਅਸੀਂ ਕਿਸੇ ਨੂੰ ਲੱਖਾਂ ਕਰੋੜਾਂ ਦੇ ਸਕੀਏ।
ਹੂੰ ਹੂੰ ਹੂੰ
ਹੈਂ, ਇਹ ਜਿਹੜੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ। ਉਹਦੇ 'ਚ ਕੁਛ ਬੰਦੇ ਹੋਰ ਵੀ ਹੈਗੇ ਸੀ ਨਾਲ ਬੈਠੇ, ਉਹ ਕਹਿ ਦੇਣਾ ਜਾਂ ਕੋਈ ਉਹ ਰਿਕਾਰਡਿੰਗ ਦਿਖਾ ਦੇ ਕਿ ਹਾਂ ਕਿ ਉਹਨਾਂ ਨੇ ਮੈਨੂੰ ਇਹ ਆਫਰ ਕੀਤੀ ਹੈ ਜਾਂ ਮੈਨੂੰ ਕੋਈ ਧਮਕੀ ਦਿੱਤੀ ਹੈ, ਤੇ ਅਸੀਂ ਮੰਨ ਲਾਂਗੇ।
ਹੂੰ ਕੋਈ ਆਫਰ ਨਹੀਂ ਦਿੱਤੀ ਗਈ,
ਨਹੀਂ, ਕੋਈ ਆਫਰ ਨਹੀਂ ਦਿੱਤੀ ਗਈ।
ਪਰ ਉਹਨਾਂ ਨੇ ਮੀਡੀਆ 'ਚ ਕਹਿਤਾ, ਕਹਿੰਦੇ ਕਰੋੜਾਂ ਰੁਪਈਏ ਦੀ ਆਫਰ ਆ ਰਹੀ ਹੈ ਕਹਿੰਦੇ ਮੈਨੂੰ।
ਨਹੀਂ, ਉਹ ਠੀਕ ਹੈ ਕਿ ਉਹ ਜੋ ਮਰਜ਼ੀ ਕਹਿ ਸਕਦੇ ਆ, ਪਰ ਸਾਡੇ ਕੋਲ ਤਾਂ ਕਰੋੜਾਂ ਰੁਪਈਏ ਹੈ ਹੀ ਨਹੀਂਗੇ, ਤੇ ਅਸੀਂ ਉਹਨੂੰ ਆਫਰ ਕਿੱਦਾਂ ਕਰ ਦਾਂਗੇ ਕਰੋੜਾਂ ਰੁਪਈਆਂ ਦੀ ਆਫਰ?
ਹੂੰ ਹੂੰ
ਇਸ ਚੀਜ਼ 'ਚ ਮੇਰਾ ਖਿਆਲ ਹੈ ਕਿ ਇਹ ਗਲਤ ਇਲਜ਼ਾਮਬਾਜ਼ੀ ਆ, ਇਸ ਕਰਕੇ ਇਹ ਤੋਂ ਬਚਣਾ ਚਾਹੀਦਾ ਸਾਨੂੰ ਸਾਰਿਆਂ ਨੂੰ।
ਹੂੰ ਕਹਿੰਦੇ ਧਮਕੀਆਂ ਆ ਰਹੀਆਂ ਨੇ ਮੈਨੂੰ, ਧਮਕੀਆਂ ਆਈਆਂ ਕਹਿੰਦੇ।
ਨਹੀਂ, ਹੁਣ ਇਹ ਕੋਈ ਥਰਡ ਪਰਸਨ ਜਾਂ ਕੌਣ ਕੀ ਇੱਦਾਂ ਕਰ ਰਿਹਾ, ਅਸੀਂ ਉਸ ਚੀਜ਼ ਦੀ ਨਿੰਦਾ ਕਰਦੇ ਹਾਂ ਵੀ ਕਿਸੇ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਸਾਨੂੰ ਆਪਸ ਵਿੱਚ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੁਛ ਸਰਕਾਰਾਂ ਵੱਲੋਂ, ਕੁਛ ਵਿਰੋਧੀਆਂ ਵੱਲੋਂ।
ਹੂੰ ਹੂੰ
ਸਾਨੂੰ ਉਹਨਾਂ ਦੇ ਕਿਸੇ ਦੇ ਵੀ ਇਹ ਇਹ ਜਿਹੇ ਜਾਲ 'ਚ ਨਹੀਂ ਫਸਣਾ ਚਾਹੀਦਾ, ਸਾਨੂੰ ਆਪਣੇ ਦਿਮਾਗ ਨਾਲ ਆਪਣੇ ਸੋਚ ਨਾਲ ਚੱਲਣਾ ਚਾਹੀਦਾ।
ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਕੋਈ, ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਕਿ ਇਹੋ ਜਿਹੀ ਇਹੋ ਜੇ ਕੋਈ ਸਾਡਾ ਸਮਰਥਕ ਵੀ ਉਹਨੂੰ ਆਪਣੇ ਤੌਰ 'ਤੇ ਧਮਕੀ ਦਿੰਦਾ, ਤੇ ਮੈਂ ਸਮਝਦਾ ਵੀ ਬਹੁਤ ਮਾੜੀ ਗੱਲ ਹੈ। ਅਸੀਂ ਉਹ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਨੂੰ ਮਿਲ ਜੁਲ ਕੇ ਆਪਣੇ ਕੌਮ ਦੇ ਹਿੱਤ ਨੂੰ ਮੁੱਖ ਰੱਖ ਕੇ ਆਪਾਂ ਨੂੰ ਚੱਲਣਾ ਚਾਹੀਦਾ, ਨਾ ਕਿ ਆਪਾਂ ਨੂੰ ਆਪਸ ਵਿੱਚ ਇੱਕ ਦੂਜੇ ਨਾਲ ਉਲਝਣ ਦੀ, ਇੱਕ ਦੂਜੇ ਨੂੰ ਮਾਰਨ ਮਰਾਉਣ ਦੀ ਗੱਲਾਂ ਇਹ ਜਿਹੜੀ ਕਰਨੀ, ਇਹ ਮੇਰੇ ਖਿਆਲ ਬਹੁਤ ਚੰਗੀ ਗੱਲ ਨਹੀਂ ਗੀ ਸਾਡੇ ਇੱਕ ਸਾਡੇ ਸਿੱਖ ਪੰਥ ਵਾਸਤੇ ਜਾਂ ਸਿੱਖ ਨੂੰ ਇੱਕ ਦੂਜੇ ਦਾ, ਸਿੱਖ ਨੂੰ ਤੇ ਨਾ ਕੋ ਬੈਰੀ ਨਹੀਂ ਬੇਗਾਨਾ ਦੀ ਭਾਵਨਾ ਨਾਲ ਚੱਲਣਾ ਚਾਹੀਦਾ, ਤੇ ਅਸੀਂ ਆਪਸ ਵਿੱਚ ਹੀ ਇੱਕ ਦੂਜੇ ਦੇ ਜੇ ਦੁਸ਼ਮਣ ਬਣੀਏ ਤੇ ਮੇਰੇ ਖਿਆਲ ਬਹੁਤ ਮਾੜੀ ਗੱਲ ਹੈ। ਇਹ ਤੋਂ ਸਾਨੂੰ ਸਾਰਿਆਂ ਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਨੂੰ ਇਹੋ ਜਿਹੇ ਮਾਹੌਲ 'ਚੋਂ ਕੱਢਣ, ਅਸੀਂ ਇੱਕ ਦੂਜੇ ਦੇ ਜਿਹੜੀਆਂ ਲੱਤਾਂ ਖਿੱਚਣ ਦੀ ਜਾਂ ਇੱਕ ਦੂਜੇ ਨੂੰ ਡਾਊਨ ਕਿਰਦਾਰ ਕੁਸ਼ੀ ਕਰਨ ਵਾਲੀ ਜਿਹੜੀ ਗੱਲ ਹੈ ਉਹ ਤੋਂ ਬਾਹਰ ਨਿਕਲੀਏ।
Gurpreet Hari Nau ਦਾ ਕਤਲ ਹੋਇਆ ਭਾਈ Amritpal ਸਿੰਘ ਤੇ ਉਹਦਾ ਇਲਜ਼ਾਮ ਲੱਗਿਆ, ਅਰਸ਼ ਡੱਲੇ ਦਾ ਜੋ ਚਾਰਜ ਸ਼ੀਟ ਦੇ ਵਿੱਚ ਨਾਮ ਆਇਆ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਯੂ ਏ ਪੀ ਏ ਉਸੇ ਤਹਿਤ ਲੱਗਿਆ ਭਾਈ ਸਾਹਿਬ ਤੇ।
ਮੇਰੇ ਖਿਆਲ ਮੇਰੇ ਖਿਆਲ ਹੈ ਕਿ ਉਹ ਜੋ ਕੁਛ ਉਹ ਵੀ ਵਾਪਰਿਆ, ਹਰੀਨੌ ਦਾ ਕਤਲ ਹੋਣਾ ਵੀ ਬਹੁਤ ਦੁਖਦਾਇਕ ਹੈ ਸਾਡੀ ਕੌਮ ਲਈ, ਨਹੀਂ ਹੋਣਾ ਚਾਹੀਦਾ। ਪਰ ਮੇਰੇ ਮੈਂ ਸੋਚਦਾ ਕਿ ਇਹ ਚੀਜ਼ ਜਿਹੜੀ ਹੈ ਕੁਛ ਮੈਨੂੰ ਲੱਗਦਾ ਕਿ ਕੁਛ ਸਾਨੂੰ ਵੀ ਸਾਰਿਆਂ ਨੂੰ ਸੋਚ ਸਮਝ ਕੇ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਉਹ ਉਸ ਚੀਜ਼ ਦੀ ਨਿਖੇਧੀ ਕਰਦੇ ਹਾਂ, ਪਰ ਉਸ ਚੀਜ਼ ਨੂੰ ਜਿੱਦਾਂ ਉਭਾਰਿਆ ਗਿਆ ਉਸੇ ਵੇਲੇ ਹੀ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਉਹਦਾ ਕਤਲ ਹੋਣ ਸਾਰ ਹੀ ਦੋਸ਼ੀ ਬਣਾ ਦਿੱਤਾ ਗਿਆ, ਕੋਈ ਕਿਸ ਕਿਸੇ ਜਾਂਚ ਪੜਤਾਲ ਤੋਂ ਬਿਨਾਂ, ਤੇ ਉਦੋਂ ਬਾਅਦ 'ਚ ਜੋ ਜਵਾਪਾ ਲਾਉਣ ਤੱਕ ਜਿੱਦਾਂ ਆਪਣੇ ਆਪਣੇ ਬੰਦਿਆਂ ਦਾ ਇੰਨਾ ਜ਼ੋਰ ਲੱਗਾ ਪਿਆ, ਤੇ ਮੇਰਾ ਖਿਆਲ ਹੈ ਕਿ ਇਹ ਕੁਛ ਇਹ ਕੁਛ ਸੋਚੀ ਸਮਝੀ ਸਾਜ਼ਿਸ਼ ਅਧੀਨ ਹੋ ਰਿਹਾ ਕਿ ਉਹਨਾਂ ਨੂੰ ਕਿਸ ਨਾ ਕਿਸ ਤਰੀਕੇ ਨਾਲ ਜੇਲ੍ਹ 'ਚ ਬੰਦ ਬੰਦਾ ਵਾ, ਜੇਲ੍ਹ 'ਚ ਬੰਦ ਬੰਦੇ ਦੀ ਇਹ ਜਿਹੜੀ ਸਰਕਾਰ ਆ ਉਹਦੀ ਰਿਸਪੋਂਸਿਬਿਲਟੀ ਹੈ ਕਿ ਉਹ ਇੱਕ ਦੋ ਢਾਈ ਹਜ਼ਾਰ ਕਿਲੋਮੀਟਰ ਦੂਰ ਬੈਠਾ, ਤੇ ਇੱਦਾਂ ਦੀਆਂ ਗੱਲਾਂ ਮੇਰੇ ਨੂੰ ਲੱਗਦਾ ਨਹੀਂ ਕਿ ਕਈ ਚੰਗੀਆਂ। ਜੇ ਸਰਕਾਰ ਇੱਕ ਜੇਲ੍ਹ 'ਚੋਂ ਬੈਠਾ ਬੰਦਾ ਕੰਮ ਕਰਦਾ ਤਾਂ ਸਰਕਾਰ ਦੀ ਕੀ ਡਿਊਟੀ ਹੈ? ਸਰਕਾਰ ਫਿਰ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਿੱਦਾਂ ਕਰੂਗੀ? ਜੇ ਜੇ ਉਹ ਕੁਛ ਬਾਹਰ ਬੈਠੇ ਕੁਛ ਇੱਥੇ ਜੋ ਮਰਜ਼ੀ ਕਰਾਈ ਜਾਣ ਜਾਂ ਕੋਈ ਅੰਦਰ ਬੈਠੇ ਕਰਾਈ ਜਾਣ, ਤੇ ਫਿਰ ਇਹ ਸਰਕਾਰ ਤੇ ਫਿਰ ਲੋਕ ਫਿਰ ਕਿੱਧਰ ਨੂੰ ਜਾਣਗੇ?
ਪਰ ਬਾਪੂ ਜੀ, ਪੁਲਿਸ ਕਹਿੰਦੀ ਕਹਿੰਦੀ Amritpal ਸਿੰਘ ਦੇ ਗੈਂਗਸਟਰਾਂ ਨਾਲ ਸੰਬੰਧ ਨੇ, ਅਰਸ਼ ਡੱਲਾ ਨਾਲ ਜਿਵੇਂ ਜਿਸ ਤਰੀਕੇ ਨਾਲ ਸੰਬੰਧ ਜੋੜਿਆ ਗਿਆ।
ਇਹ ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਨੂੰ ਲੋਕਾਂ ਦੀ ਜੋ ਪਹਿਲਾਂ ਵੀ ਬੜੀ ਉਹਨਾਂ ਨੂੰ ਲੋਕ ਪਿਆਰ ਦਿੰਦੇ ਸੀਗੇ, ਤੇ ਹੁਣ ਜਿਹੜਾ ਪ੍ਰੈਕਟੀਕਲ ਤੌਰ 'ਤੇ ਜਾਂ ਲੀਗਲ ਤੌਰ 'ਤੇ ਵੀ ਇੱਕ ਜੋ ਲੋਕ ਸਭਾ ਦੀ ਇਲੈਕਸ਼ਨ ਹੋਈ ਉਹਦੇ 'ਚ ਲੋਕਾਂ ਨੇ ਉਹ ਜਿਹੜਾ ਜੋ ਜੋ ਸਰਕਾਰ ਇਲਜ਼ਾਮ ਲਾਉਂਦੀ ਸੀ, ਮੇਰੇ ਖਿਆਲ ਉਹ ਸਾਰੇ ਕਿਨਾਰੇ ਰਹਿ ਕੇ ਲੋਕਾਂ ਨੇ ਬਹੁਤ ਵੱਡੀ ਤਾਦਾਦ 'ਚ ਉਹਨਾਂ ਨੂੰ ਇੱਕ ਵੋਟਾਂ ਪਾ ਕੇ ਵੀ ਦੱਸ ਦਿੱਤਾ ਕਿ ਅਸੀਂ ਉਹਦੇ ਨਾਲ ਹਾਂ। ਤੇ ਮੇਰਾ ਖਿਆਲ ਉਹ ਤੋਂ ਇਸ ਕੁਛ ਧਿਰਾਂ ਘਬਰਾਈਆਂ ਹੋਈਆਂ, ਤੇ ਉਹ ਇਸ ਕਰਕੇ ਉਹਨਾਂ ਦੀ ਕੁਛ ਇਹ ਇਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਗੈਂਗਸਟਰਾਂ ਨਾਲ ਕਿਸੇ ਨਾਲ ਉਹ ਹੈ ਕਦੀ ਪਾਕਿਸਤਾਨ ਨਾਲ ਕਦੀ ਕਿਸੇ ਨਾਲ ਜੋੜ ਕੇ ਤੇ ਉਸ ਚੀਜ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਤਾਂ ਤੁਸੀਂ ਕਿਹਾ ਲੀਗਲ ਤੌਰ 'ਤੇ ਹਲਕੇ ਦੇ ਲੋਕ ਨੇ ਜਿਹੜੇ ਜਾਂ ਪੰਜਾਬ ਦੇ ਲੋਕ ਉਹ ਖੜ੍ਹੇ ਭਾਈ Amritpal ਸਿੰਘ ਨਾਲ, ਪਰ Akali dal ਇਹਨੂੰ ਇਸ ਤਰੀਕੇ ਨਾਲ ਲੈ ਰਿਹਾ, ਉਹ ਕਹਿੰਦੇ Akali dal ਨੂੰ ਥੱਲੇ ਸੁੱਟਣ ਦੇ ਲਈ Amritpal ਸਿੰਘ ਨੂੰ ਏਜੰਸੀਆਂ ਨੇ ਲਿਆਂਦਾ, ਪਲਾਂਟ ਕੀਤਾ, ਕਹਿੰਦੇ ਸਾਡੇ ਉਭਾਰ ਨੂੰ ਡੇਗਣ ਖਾਤਰ ਸਾਰਾ ਕੁਝ ਹੋਇਆ ਤੇ ਉਸੇ ਕਰਕੇ ਤੁਸੀਂ Waris punjab de ਜੋ Akali dal ਬਣਾਇਆ।
ਹਾਂ ਹਾਂ ਇਹ ਮੇਰਾ ਖਿਆਲ ਹੈ ਕਿ Akali dal ਦੇ ਜਿਹੜੇ ਇਹ ਇਲਜ਼ਾਮ ਆ ਇੱਕਦਮ ਬੇਹੁਦਾ ਹੈ। Amritpal ਸਿੰਘ ਤੇ ਦੋ ਸਾਲ ਤੋਂ ਜਾਂ ਇਹ ਇਲੈਕਸ਼ਨ 'ਚ ਹੀ ਇਹ ਪੋਲੀਟੀਕਲ ਲਾਈਨ 'ਚ ਆਇਆ।
ਹੂੰ
ਉਦੋਂ ਪਹਿਲਾਂ ਤਾਂ ਤੁਸੀਂ ਦੇਖ ਲਓ ਕਿ Akali dal ਤੇ ਪਹਿਲਾਂ ਹੀ ਖਤਮ ਹੋ ਚੁੱਕਾ, ਦੋ ਹਜ਼ਾਰ ਬਾਈ 'ਚ ਵੀ ਇਹਨਾਂ ਦੀ ਕੀ ਹਾਲਾਤ ਹੋ ਗਈ, ਉਦੋਂ ਪਹਿਲਾਂ ਵੀ ਸਤਾਰਾਂ 'ਚ ਵੀ ਕੀ ਬਣ ਗਿਆ। ਇਸ ਕਰਕੇ ਮੇਰਾ ਖਿਆਲ ਹੈ ਕਿ Akali dal ਆਪਣੀਆਂ ਗਲਤੀਆਂ, ਆਪਣੇ ਜੋ ਕੰਮਕਾਰ, ਜੋ ਆਪਣਾ ਉਹਨਾਂ ਨੇ ਜੋ ਉਹਨਾਂ ਦੀ ਲੋਕਾਂ ਨੇ ਜੋ ਉਮੀਦ ਸੀਗੀ ਉਹ 'ਤੇ ਖਰੇ ਨਹੀਂ ਉਤਰੇ। ਉਹਨਾਂ ਨੂੰ ਸਿੱਖ ਪੰਥ ਦੀ ਇੱਕ ਨੁਮਾਇੰਦਗੀ ਦਿੱਤੀ ਗਈ ਸੀ ਤੇ ਉਹਨਾਂ ਸਿੱਖ ਪੰਥ ਦੇ ਵਿਰੁੱਧ ਭੁਗਤ ਕੇ ਹੀ ਜੋ ਆਪਣੇ ਆਪ ਦਾ ਨੁਕਸਾਨ ਕੀਤਾ। ਇਹਦੇ 'ਚ ਕਿਸੇ ਵੀ ਹੋਰ ਦੂਜੀ ਧਿਰ ਦਾ ਮੇਰੇ ਖਿਆਲ ਦੋਸ਼ ਨਹੀਂਗਾ ਕਿ ਨਾ ਅੰਮ੍ਰਿਤਪਾਲ ਦਾ ਜਾਂ ਕਿਸੇ ਹੋਰ ਧਿਰਾਂ ਦਾ। ਇਹ ਇਹਨਾਂ ਨੇ ਆਪ ਹੀ ਸਾਰਾ ਕੁਝ ਜੋ ਇਹੋ ਜਿਹਾ ਸਿੱਖ ਵਿਰੋਧੀ ਤਾਕਤਾਂ ਨਾਲ ਮਿਲ ਕੇ ਸਿੱਖੀ ਨੂੰ ਜੋ ਢਾਹ ਲਾਉਣ ਦੀ ਕੋਸ਼ਿਸ਼ ਕੀਤੀ। ਅੱਜ ਵੀ ਜੋ ਕੁਝ ਵਾਪਰ ਰਿਹਾ, ਅਕਾਲ ਤਖਤ ਨਾਲ ਮੱਥਾ ਲਾ ਕੇ ਬੈਠੇ, ਇੱਕ ਪਾਸੇ ਮੰਨ ਵੀ ਲਿਆ, ਇੱਕ ਪਾਸੇ ਫਿਰ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਉਹਨਾਂ ਨੂੰ ਉਹਨਾਂ ਨੂੰ ਗਲਤ ਠਹਿਰਾਇਆ ਜਾ ਰਿਹਾ, ਉਹਨਾਂ ਤੇ ਇਹੋ ਜਿਹਾ ਦਬਾਅ ਬਣਾਇਆ ਜਾ ਰਿਹਾ ਕਿ ਅਸੀਂ ਆਪਣੇ ਜੋ ਵੀ ਆ ਕਿ ਫੈਸਲੇ ਆਪਣੀ ਮਨਮਰਜ਼ੀ ਦੇ ਜਿੱਦਾਂ ਪਹਿਲਾਂ ਕਰਾਉਂਦੇ ਰਹੇ ਉੱਦਾਂ ਕਰਾ ਸਕੀਏ। ਤੇ ਇਹ ਸਾਰਾ ਕੁਝ ਇਸ ਕਰਕੇ Akali dal ਇਸ ਕਰਕੇ ਖਤਮ ਹੋ ਰਿਹਾ, ਇਹਨੂੰ ਕੋਈ ਦੂਜੀ ਧਿਰ ਨਹੀਂ ਖਤਮ ਕਰ ਰਹੀ। ਬਾਕੀ ਇੰਨੇ ਹੋਰ ਧਿਰਾਂ ਵੀ ਹੈਗੀਆਂ ਕਿ ਇੱਕ ਅੰਮ੍ਰਿਤਪਾਲ ਹੀ ਕਿਉਂ ਇਹਨਾਂ ਨੂੰ ਲੱਗਦਾ ਕਿ ਚੈਲੰਜ ਹੈ ਜਾਂ ਉਹ ਸਾਨੂੰ ਖਤਮ ਕਰ ਰਿਹਾ। ਇਹ ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਦੀ ਜੋ ਹਰਮਨ ਪਿਆਰਤਾ ਹੈ ਉਹ ਇਹ ਇਹਨਾਂ ਨੂੰ ਸਵੀਕਾਰ ਕਰਨੀ ਚਾਹੀਦੀ ਹੈ। ਇਸ ਕਰਕੇ ਇਹ ਇਹ ਆਪਣੀਆਂ ਗਲਤੀਆਂ ਕਾਰਨ, ਆਪਣੇ ਗੁਨਾਹਾਂ ਕਾਰਨ ਹੀ ਇਹ ਖਤਮ ਹੋਏ ਆ, ਇਹ ਕਿਸੇ ਕਿਸੇ ਦੇ ਕਾਰਨ ਨਹੀਂ।
ਕਹਿੰਦੇ ਧਰਮ ਪ੍ਰਚਾਰ ਦਾ ਕੰਮ ਸ਼ੁਰੂ ਕੀਤਾ ਸੀ Amritpal ਸਿੰਘ ਉਹਨਾਂ ਨੇ, ਪੋਲੀਟੀਕਲ ਪਾਰਟੀ ਬਣਾਉਣ ਦੀ ਲੋੜ ਕਿਉਂ ਪੈ ਗਈ? ਚਲੋ ਲੀਗਲ ਤੌਰ ਤੇ ਲੋਕਾਂ ਨੇ ਜਿਤਾ ਤਾਂ ਦਿੱਤਾ ਸੀ ਹੁਣ।
ਨਹੀਂ, ਇਹ ਤੇ ਜੀ ਧਰਮ ਪ੍ਰਚਾਰ ਦਾ ਕੰਮ ਕੀਤਾ ਸੀ, ਉਹਦੇ 'ਚ ਬੜਾ ਲੋਕਾਂ ਦਾ ਵੱਡਾ ਬਹੁਤ ਹੰਗਾਰਾ ਮਿਲਿਆ ਉਹਨਾਂ ਨੂੰ, ਤੇ ਉਹ ਤੋਂ ਹੀ ਘਬਰਾ ਕੇ ਕੁਛ ਉਸ ਟਾਈਮ ਵੀ ਇਹਨਾਂ ਧਿਰਾਂ ਦਾ ਬੜਾ ਜ਼ੋਰ ਲੱਗਾ ਸੀ ਕਿ ਇਹਨੂੰ ਛੇਤੀ ਨਾਲ ਛੇਤੀ ਸੁੱਟੋ, ਨਹੀਂ ਤੇ ਜੇ ਸਰਕਾਰ ਨਹੀਂ ਕਰ ਸਕਦੀ ਤੇ ਅਸੀਂ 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 ਕਰ ਦਾਂਗੇ।
ਹੂੰ ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੀ ਆ।
ਹੂੰ
ਤੇ ਉਹ ਉਹ ਸਾਰਾ ਕੁਝ ਤਾਂ ਹੀ ਮੇਰੇ ਖਿਆਲ ਵਾਪਰਿਆ ਕਿ ਜਦੋਂ ਆਪਣਿਆਂ ਨੂੰ ਜ਼ਿਆਦਾ ਲੱਗਾ ਕਿ ਅਸੀਂ ਇਹ ਧਰਮ ਪ੍ਰਚਾਰ ਨਹੀਂ ਹੋਣ ਦੇਣਾ, ਅਸੀਂ ਤੇ ਨਸ਼ੇ ਵੇਚਣੇ, ਅਸੀਂ ਤੇ ਆਹ ਚੀਜ਼ਾਂ ਕਰਨੀਆਂ, ਤੇ ਜੇ ਇਹ ਲੋਕ ਸਮਝਦਾਰ ਹੋ ਗਏ, ਲੋਕ ਗੁਰੂ ਨਾਲ ਜੁੜ ਗਏ, ਤੇ ਸਾਡਾ ਨਸ਼ਾ ਕਿੱਥੋਂ ਵਿਕੂਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਾ ਕੁਝ ਇਹ ਰਲ ਮਿਲ ਕੇ ਕੀਤਾ ਗਿਆ। ਤੇ ਉਦੋਂ ਬਾਅਦ ਚ ਵੀ ਆ ਸਾਰਾ ਕੁਝ ਜੋ ਹੁਣ ਘਟਨਾਕ੍ਰਮ ਵਾਪਰ ਰਿਹਾ, ਉਹ ਸਾਰੀਆਂ ਚੀਜ਼ਾਂ ਹੋ ਰਹੀਆਂ, ਉਹ ਉਸੇ ਤਹਿਤ ਹੀ ਹੋ ਰਹੀਆਂ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਬਾਹਰ ਨਾ ਆਉਣ ਦਿੱਤਾ ਜਾਵੇ ਤੇ ਉਹਨਾਂ ਦੀ ਗੈਰ ਹਾਜ਼ਰੀ 'ਚ ਅਸੀਂ ਪੰਜਾਬ ਦੇ ਨੌਜਵਾਨੀ ਖਤਮ ਹੋ ਜੇ, ਉਹਨਾਂ ਨੂੰ ਅਸੀਂ ਨਸ਼ਾ ਵੇਚ ਸਕੀਏ, ਉਹਨਾਂ ਨੂੰ ਕਿਸੇ ਨੂੰ ਵੀ ਕੋਈ, ਮੇਰੇ ਖਿਆਲ ਸਾਡੇ ਕਿਸਾਨ ਵੀ ਉੱਥੇ ਕਿਸੇ ਦੀ ਹੋਰ ਗੱਲ ਜਿਹੜੀਆਂ ਜਿਹੜੀਆਂ ਕਰਨ ਵਾਲੀਆਂ ਉਹ ਨਹੀਂ ਕਰ ਰਹੇ। ਅਸੀਂ ਖਾਲੀ ਇੱਕ ਅੰਮ੍ਰਿਤਪਾਲ ਹੀ ਸਾਰੀਆਂ ਧਿਰਾਂ ਦਾ ਜ਼ੋਰ ਲੱਗਾ ਪਿਆ ਵੀ ਉਹਨੂੰ ਕਿਸ ਤਰੀਕੇ ਨਾਲ ਅਸੀਂ ਬਦਨਾਮ ਕਰ ਦਈਏ, ਉਹਨੂੰ ਜ਼ਿਆਦਾ ਜ਼ਿਆਦਾ ਜੇਲ੍ਹ ਸੁੱਟ ਛੱਡੀਏ, ਉਹਨੂੰ ਹੋ ਸਕੇ ਤੇ ਅਸੀਂ ਕੋਸ਼ਿਸ਼ ਕਰਕੇ ਤੇ ਉਹਨੂੰ ਫਾਂਸੀ ਚੜ੍ਹਾ ਦਈਏ। ਇਹੋ ਇਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ।
ਤੁਸੀਂ ਕਿਹਾ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਆਉਣ ਤੋਂ ਰੋਕਣ ਦੇ ਲਈ ਸਾਰਾ ਮਾਹੌਲ ਸਿਰਜਿਆ ਜਾ ਰਿਹਾ।
ਹਾਂ,
ਸੁਖਬੀਰ ਸਿੰਘ ਬਾਦਲ ਕਹਿੰਦੇ ਇੱਕ ਸਾਲ 'ਚ ਚੀਕਾਂ ਨਿਕਲ ਗਈਆਂ Akali dal ਦੇ ਵਿੱਚ, ਇਹੋ ਜਿਹੇ ਬੰਦੇ ਨੇ ਜਿਹੜੇ ਸੋਲਾਂ ਸੋਲਾਂ ਸਾਲ ਜਿਨ੍ਹਾਂ ਨੇ ਜੇਲ੍ਹ ਕੱਟੀ ਹੈ।
ਮੇਰਾ ਖਿਆਲ ਹੈ ਕਿ ਜਿਹੜੀਆਂ ਚੀਜ਼ਾਂ ਨਾ ਇਹ ਹੁਣ ਚਲੋ ਅੰਮ੍ਰਿਤਪਾਲ ਤੇ ਦੋ ਸਾਲ ਹੋ ਗਏ ਜਾਂ ਸਾਲ ਹੋ ਗਿਆ, ਉਹ ਚੀਜ਼ ਉਹ ਛੱਡੋ ਗੱਲ। ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਬੈਠੇ ਸੀਗੇ ਜਦੋਂ ਇਹਨਾਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਵਾਸਤੇ ਸੋਚ ਲੈਂਦੇ। ਉਹਨਾਂ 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 ਤੇ ਜਿਹੜੇ ਸੋਲਾਂ ਸਾਲ ਦੀ ਕਹਿ ਰਹੇ ਕਿ ਸੋਲਾਂ ਸੋਲਾਂ ਸਾਲ ਆਪਣੇ Parkash singh badal ਵਾਸਤੇ ਕਹਿ ਰਹੇ ਨੇ ਕਿ ਉਹਨਾਂ ਸੋਲਾਂ ਸਾਲ ਜੇਲ੍ਹ ਕੱਟੀ, ਤੇ ਮੇਰਾ ਖਿਆਲ ਹੈ ਕਿ ਉਹ ਜੋ ਪ੍ਰੂਫ ਕਰ ਦੇਣ ਵੀ ਉਹ ਪੰਜ ਸਾਲ ਤੋਂ ਵੱਧ ਉਹਨਾਂ ਦੀ ਜੇਲ੍ਹ ਹੋਵੇ, ਤੇ ਜੋ ਕਹਿਣਗੇ ਅਸੀਂ ਕਰਨ ਵਾਸਤੇ ਤਿਆਰ ਹਾਂ।
ਹੂੰ। ਪਰ ਸਾਢੇ ਨੌ ਸਾਲ ਤੋਂ ਵੱਧ ਤਾਂ ਕਹਿੰਦੇ ਵਲਟੋਹਾ ਸਾਹਿਬ ਕਹਿੰਦੇ ਨੇ, ਕਹਿੰਦੇ ਮੈਂ ਜੇਲ੍ਹ ਕੱਟ ਕੇ ਆਇਆ।
ਨਹੀਂ ਚਲੋ ਵਲਟੋਹਾ ਸਾਹਿਬ ਕੀਤੇ ਤੇ ਵਲਟੋਹਾ ਸਾਹਿਬ ਉਹਨਾਂ ਨੂੰ ਵੀ ਲੋਕਾਂ ਨੇ ਬੜਾ ਮਾਣ ਸਤਿਕਾਰ ਦਿੱਤਾ, ਸਾਰੀਆਂ ਚੀਜ਼ਾਂ ਦਿੱਤੀਆਂ। ਇਹ ਚੀਜ਼ ਕਿ ਹੁਣ ਇਹ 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 ਪੈਮਾਨਾ ਨਾ ਰੱਖਿਆ ਜਾਵੇ ਕਿ ਹਾਂ ਕਿ ਬੰਦੇ ਨੂੰ ਅਸੀਂ ਜਿਹੜਾ ਕੋਈ ਕੁਝ ਠੀਕ ਕਰ ਸਕਦਾ, ਲੋਕ ਸਮਾਜ ਦੇ ਕੋਈ ਚੰਗਾ ਕਰ ਸਕਦਾ, ਸਿੱਖੀ ਲਈ ਚੰਗਾ ਕਰ ਸਕਦਾ, ਉਹਨੂੰ ਅਸੀਂ ਜੇਲ੍ਹ 'ਚ ਰੱਖਣਾ, ਜੇਲ੍ਹ 'ਚ ਦਸ ਵੀਹ ਸਾਲ ਰਹੂਗਾ ਤਾਂ ਫਿਰ ਹੀ ਉਹ ਕੌਮ ਨੂੰ ਪ੍ਰਵਾਨ ਹੋਊਗਾ।
ਹੂੰ ਹੂੰ
ਇਹ ਮੇਰਾ ਖਿਆਲ ਹੈ ਕਿ ਇਹ ਇਹ ਬਹੁਤ ਵੱਡੀ ਗਲਤ ਧਾਰਨਾ ਸਾਡੀ ਕਿ ਅਸੀਂ ਆਪਣੇ ਬੱਚਿਆਂ ਨੂੰ ਅਸੀਂ ਖੁਦ ਚਾਹੁੰਦੇ ਹਾਂ ਕੋਈ ਜੇਲ੍ਹਾਂ 'ਚ ਰਹਿਣ।
ਤੀਹ ਤੀਹ ਪੈਂਤੀ ਪੈਂਤੀ ਸਾਲ ਦੀ ਤੁਸੀਂ ਗੱਲ ਕੀਤੀ ਹੈ ਬੰਦੀ ਸਿੰਘਾਂ ਦੀ, ਗੁਰਦੀਪ ਸਿੰਘ ਖੇੜਾ ਤੁਹਾਡੇ ਪਿੰਡ ਦੇ ਹੀ ਨੇ, ਪਰ ਉਹ ਤੁਹਾਡੇ ਵਿਰੁੱਧ ਬੋਲਦੇ ਨੇ, Akali dal ਦੀ ਸਟੇਜ 'ਤੇ ਜਾ ਕੇ ਬੋਲਦੇ ਨੇ।
ਹਾਂ ਹਾਂਜੀ,
ਉਹ ਕਹਿੰਦੇ Akali dal ਨੇ ਸਾਨੂੰ ਤਾਂ ਪੁੱਛਿਆ।
ਮੇਰਾ ਖਿਆਲ ਨਹੀਂ, ਚਲੋ ਠੀਕ ਹੈ ਕਿ ਉਹ ਚੀਜ਼ਾਂ ਕਿ ਆਪਣੇ ਆਪਣੇ ਵਿਚਾਰ ਹੋ ਸਕਦੇ ਆ, ਸਭ ਕੁਝ ਹੋ ਸਕਦੇ, ਸਾਡੇ ਉਹ ਸਤਿਕਾਰ ਤੇ ਆ, ਉਹਨਾਂ ਨੇ ਬੜਾ ਲੰਮਾ ਟਾਈਮ ਜੇਲ੍ਹ 'ਚ ਕੱਟੀ ਆ, ਤੇ ਮੇਰਾ ਖਿਆਲ ਹੈ ਕਿ ਉਹ ਸਤਿਕਾਰ ਨੂੰ ਉਹਨਾਂ ਨੂੰ ਬਹਾਲ ਰੱਖਣਾ ਚਾਹੀਦਾ ਸੀ। ਉਹ ਖਾਲੀ ਅੰਮ੍ਰਿਤਪਾਲ ਨਹੀਂ, ਉਹਨੇ ਹੋਰ ਧਿਰਾਂ ਨੂੰ ਵੀ ਬਹੁਤ ਟਾਰਗੇਟ ਕੀਤਾ।
ਹੂੰ
ਮੇਰਾ ਖਿਆਲ ਹੈ ਕਿ ਜਿਨ੍ਹਾਂ ਨੇ ਉਹਨਾਂ ਦੀ ਔਖੇ ਸੌਖੇ ਸਮੇਂ ਤੇ ਸਪੋਰਟ ਵੀ ਕਰਦੇ ਰਹੇ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ ਤੇ ਚਾਹੁੰਦੇ ਹਾਂ ਕਿ ਉਹ ਸਾਡੇ ਪਿੰਡ ਦਾ ਬਹੁਤ ਵਧੀਆ ਵਾ, ਚਲੋ ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਇਹੋ ਜਿਹੇ ਨੀਵੇਂ ਪੱਧਰ 'ਤੇ ਇੱਕ ਧਿਰ ਦਾ ਬਣ ਕੇ, ਜਿੱਦਾਂ ਕੌਮ ਉਹਨਾਂ ਨੂੰ ਸਾਰਿਆਂ ਨੂੰ ਸਾਰੇ ਲੋਕ ਉਹਦਾ ਸਤਿਕਾਰ ਕਰਦੇ ਸੀ, ਉਹਨਾਂ ਨੇ ਮੇਰੇ ਖਿਆਲ ਹੈ ਕਿ ਇਹ ਠੀਕ ਹੈ ਕਿ ਕਿਸੇ ਦੇ ਹੱਥੀਂ ਚੜ੍ਹ ਕੇ ਜਾਂ ਇਹੋ ਜਿਹੀਆਂ ਗੱਲਾਂ ਸਟੇਟਮੈਂਟ ਦੇ ਕੇ ਮੇਰੇ ਖਿਆਲ ਉਹ ਇਹ ਜੋ ਜੋ ਉਹਨਾਂ ਕੋਲ ਬੁਲਾਇਆ ਗਿਆ ਇੱਕ ਸਟੇਜ 'ਤੇ ਖੜ੍ਹ ਕੇ, ਉਹ ਮੇਰੇ ਖਿਆਲ ਗਲਤ ਚੀਜ਼ ਹੈ।
ਹੂੰ ਹੂੰ ਤੁਹਾਨੂੰ ਲੱਗਦਾ ਹੱਥੀਂ ਚੜ੍ਹੇ ਹੋਏ ਨੇ? ਹੂੰ
ਉਹਨੇ ਇੱਕ ਖਾਲੀ ਅੰਮ੍ਰਿਤਪਾਲ ਨਹੀਂ, ਉਹਨੇ ਹੋਰ ਬਹੁਤ ਧਿਰਾਂ ਦੇ ਖਿਲਾਫ ਵੀ ਉਹ ਉਹਦੇ ਕੋਲ ਬੁਲਾਇਆ ਗਿਆ। ਠੀਕ ਹੈ ਕਿ ਅੰਮ੍ਰਿਤਪਾਲ ਗਲਤ ਹੋ ਸਕਦਾ, ਦੋ ਦੂਜਾ ਕੋਈ ਧਿਰ ਗਲਤ ਹੋਏ, ਸਾਰੇ ਤੇ ਸਾਰਾ ਬਾਕੀ ਜਿਹੜਾ ਬਾਦਲਾਂ ਨੂੰ ਛੱਡ ਕੇ ਬਾਕੀ ਸਾਰਾ ਪੰਥ ਹੀ ਗਲਤ ਤੇ ਮੇਰੇ ਖਿਆਲ ਨਹੀਂ ਸਮਝਿਆ ਜਾ ਸਕਦਾ।
ਤੁਸੀਂ ਕਹਿੰਦੇ ਹੋ ਗੁਰਦੀਪ ਸਿੰਘ ਖੇੜਾ ਹੱਥੀਂ ਚੜ੍ਹੇ ਹੋਏ ਨੇ Akali dal ਦੇ, Akali dal ਕਹਿੰਦਾ ਤੁਸੀਂ ਹੱਥੀਂ ਚੜ੍ਹੇ ਹੋਏ ਹੋ Delhi ਵਾਲਿਆਂ ਦੇ।
ਨਹੀਂ, ਅਸੀਂ ਤੇ ਕਿਸੇ ਦੇ ਹੱਥੀਂ ਨਹੀਂ ਚੜ੍ਹੇ, ਅਸੀਂ ਤੇ ਜੋ ਵੀ ਸਾਡੀ
ਸੁਣਦੇ ਹੋ ਤੁਸੀਂ Sukhbir badal ਨੂੰ, ਸੁਣਦੇ ਹੋ ਜਿਹੜੇ ਇਲਜ਼ਾਮ ਤੁਹਾਡੇ ਤੇ ਲਾਏ ਉਹਨਾਂ ਨੇ? ਉਹਨਾਂ ਨੇ ਕਿਹਾ ਪਹਿਲਾਂ ਦੁਬਈ ਤੋਂ ਆਏ, ਫਿਰ ਕਿਰਪਾਨ ਪੈ ਗਈ, ਫਿਰ ਅੰਮ੍ਰਿਤ ਛਕ ਲਿਆ, ਕਹਿੰਦੇ ਹੁਣ ਲੀਡਰ ਬਣ ਗਏ।
ਇਹ ਸੁਖਬੀਰ ਨਹੀਂ, ਲੀਡਰ ਤੇ ਲੋਕਾਂ ਨੇ ਬਣਾਇਆ ਨਾ।
ਹੂੰ
ਇਹ Sukhbir badal ਨੂੰ ਤੇ ਉਹਦੇ ਬਾਪ ਨੇ ਧੱਕੇ ਨਾਲ ਬਣਾਇਆ ਕਿ ਉਹ ਜਦੋਂ ਯੋਗ ਵੀ ਨਹੀਂ ਗਾ ਫਿਰ ਬਣਾਇਆ, ਤਾਂ ਹੀ ਤੇ Akali dal ਦਾ ਹਾਲਤ ਹੋਈ ਜੇ ਹੈ।
ਹੂੰ
ਤੇ ਇਹ ਤੇ ਅੰਮ੍ਰਿਤਪਾਲ ਨੂੰ ਤੇ ਲੋਕਾਂ ਨੇ ਲੀਡਰ ਬਣਾਇਆ, ਲੋਕਾਂ ਨੇ ਚੁਣਿਆ, ਲੋਕਾਂ ਨੇ ਉਹਦੀ ਗੈਰ ਹਾਜ਼ਰੀ 'ਚ, ਜਦੋਂ ਕਿ ਉਹਦਾ ਪਰਿਵਾਰ ਵੀ ਕੋਈ ਰਾਜਨੀਤਿਕ ਨਹੀਂ, ਕੁਛ ਉਹਨਾਂ ਨੂੰ ਸਮਝ ਨਹੀਂ ਇਸ ਚੀਜ਼ ਦੀ, ਫਿਰ ਵੀ ਲੋਕਾਂ ਨੇ ਉਹ ਪੂਰੇ ਪੰਜਾਬ 'ਚੋਂ ਵੱਧ ਵੋਟਾਂ ਨਾਲ ਜਿਤਾਤਾ। ਲੀਡਰ ਤੇ ਉਹ ਹੁੰਦਾ ਜਿਹਨੂੰ ਲੋਕ ਚਾਹਣ, ਇਹ ਤੇ ਧੱਕੇ ਨਾਲ ਲੋਕਾਂ ਦੇ ਉੱਪਰ ਥੋਪੇ ਗਏ ਆ।
ਹੂੰ ਹੂੰ
ਤੇ ਇਹ ਕਰਕੇ ਲੋਕ ਹੁਣ ਇਹਨਾਂ ਤੋਂ ਪਿੱਛਾ ਛੁਡਾ ਰਹੇ ਆ ਲੋ ਹੈਂ, ਤੇ ਇਸ ਕਰਕੇ ਮੇਰੇ ਖਿਆਲ ਹੈ ਕਿ ਧੱਕੇ ਨਾਲ ਇਹ ਹੁਣ ਵੀ ਧੱਕੇ ਨਾਲ ਕਬਜ਼ਾ ਚਾਹ ਰਹੇ ਆ ਕਿ ਤੇ ਮੇਰੇ ਖਿਆਲ ਲੋਕ ਹੁਣ ਬਹੁਤ ਸੁਚੇਤ ਹੋ ਚੁੱਕੇ, ਉਹ ਸਮਾਂ ਪੁਰਾਣਾ ਸਮਾਂ ਨਹੀਂ ਰਿਹਾ, ਲੋਕਾਂ ਨੂੰ ਜ਼ਿਆਦਾ ਟਾਈਮ ਨਹੀਂ ਮੂਰਖ ਬਣਾਇਆ ਜਾ ਸਕਦਾ।
ਜਥੇਦਾਰ ਸਾਹਿਬ ਦੇ ਜਿਹੜਾ ਬਿਆਨ ਤੁਸੀਂ ਸੁਣਿਆ ਹੋਵੇ ਕੱਲ੍ਹ, ਉਹਨਾਂ ਨੇ ਕਿਹਾ ਮੈਸੇਂਜਰਸ ਆਫ ਬਾਦਲ ਕਿਹਾ ਉਹਨਾਂ ਨੇ ਵੀ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਹੂੰ
ਜਥੇਦਾਰ ਹਰਪ੍ਰੀਤ ਸਿੰਘ ਉਹ ਕਹਿੰਦੇ ਮੈਨੂੰ ਉਤਾਰਿਆ ਜਾ ਸਕਦਾ, ਕਹਿੰਦੇ ਉਸ ਤੋਂ ਬਾਅਦ ਮੈਂ ਫਿਰ ਸੰਗਤ ਦੇ ਸਹਿਯੋਗ ਨਾਲ ਸਾਹਮਣਾ ਕਰੂੰਗਾ। ਉਹਨੂੰ ਕਿਸ ਤਰੀਕੇ ਨਾਲ ਲੈਂਦੇ ਹੋ?
ਤੇ ਮੇਰੇ ਖਿਆਲ ਹੈ ਕਿ ਇੱਕ ਸਾਡੀ ਕੌਮ ਦੀ ਬੜੀ ਬਦਕਿਸਮਤੀ ਲਾ ਲਓ ਕਿ ਜਿਹੜੀਆਂ ਸਾਡੀਆਂ ਸੰਸਥਾਵਾਂ ਸੀ ਜਿਨ੍ਹਾਂ ਦਾ ਮਾਣ ਸਤਿਕਾਰ ਵਾ ਬਹਾਲ ਸਾਡੀ ਜ਼ਿੰਮੇਵਾਰੀ ਸੀ ਉਹਨੂੰ ਰੱਖਣਾ, ਤੇ ਉਹਨੂੰ ਅਸੀਂ ਜਿਨ੍ਹਾਂ ਦੀ ਡਿਊਟੀ ਸੀ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ Akali dal, ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ ਸੀ, ਉਹਨਾਂ ਦੀ ਉਹਨਾਂ ਸ਼ਾਨ ਨੂੰ ਬਹਾਲ ਕਰਨਾ ਸੀ।
ਹੂੰ
ਉਹ 'ਤੇ ਫਿਰ ਉਹਨਾਂ ਨੇ ਉਹ ਪਿਛਲੇ ਟਾਈਮ ਤੋਂ ਜਦੋਂ ਉਹ ਆਪਣੇ ਲਾਈਨ ਤੋਂ ਉਤਰ ਗਏ ਤੇ ਉਹਨਾਂ ਨੇ ਕੁਝ ਜਥੇਦਾਰ ਵੀ ਆਪਣੇ ਮਨਮਰਜ਼ੀ ਦੇ ਲਾਏ, ਉਹਨਾਂ ਕੋਲ ਜੋ ਪਹਿਲਾਂ ਫੈਸਲੇ ਵੀ ਇੱਦਾਂ ਦੇ ਕਰਾਏ ਗਏ ਜਿਹੜੇ ਫਿਰ ਵਾਪਸ ਲੈਣੇ ਪਏ, ਉਹ ਉਹਦੀ ਵਜ੍ਹਾ ਨਾਲ ਸਾਰਾ ਕੁਛ Akali dal ਵੀ ਖਤਮ ਹੋ ਰਿਹਾ, ਸਾਡੀਆਂ ਸੰਸਥਾਵਾਂ ਦੇ ਵਕਾਰ ਨੂੰ ਵੀ ਬੜੀ ਬੜੀ ਢਾਹ ਲੱਗੀ।
ਹੂੰ ਹੂੰ
ਤੇ ਹੁਣ ਵੀ ਮੇਰਾ ਖਿਆਲ ਹੈ ਕਿ ਠੀਕ ਹੈ ਕਿ ਜਥੇਦਾਰ ਪਰਸਨਲ ਤੌਰ 'ਤੇ ਕਿਸੇ ਦੇ ਕੋਈ ਕੋਈ ਸੌ ਕਮੀ ਹੋ ਸਕਦੀ ਹੈ, ਪਰ ਉਸ ਜਿਹੜੇ ਉਹ ਜਿਸ ਤਖਤ 'ਤੇ ਉਹ ਬਿਰਾਜਮਾਨ ਹੈ ਉਸ ਤਖਤ ਦੀ ਮਾਣ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਨੂੰ ਉਹਨਾਂ ਦੀ ਇਹੋ ਜਿਹੇ ਘਟੀਆ ਪੱਧਰ 'ਤੇ ਆ ਕੇ ਉਹਨਾਂ ਦੀ ਜਿਹੜੀ ਉਹ ਇਲਜ਼ਾਮਬਾਜ਼ੀ, ਉਹਨਾਂ ਦੀ ਕਿਰਦਾਰ ਕਰਨੀ, ਮੇਰਾ ਖਿਆਲ ਹੈ ਕਿ ਉਹ ਸਹੀ ਸਿੱਖ ਨੂੰ ਨਹੀਂ ਸੋਭਦੀ। ਇਸ ਕਰਕੇ ਠੀਕ ਹੈ ਕਿ ਉਹਨਾਂ ਦੇ ਪਰਸਨਲ ਸੌ ਵੀ ਕਮੀਆਂ ਹੋ ਸਕਦੀਆਂ, ਉਹ ਉਹ 'ਚ ਅਸੀਂ ਨਹੀਂ ਕਹਿ ਸਕਦੇ, ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਜਿੰਨਾ ਚਿਰ ਉਹ ਜਥੇਦਾਰ ਆ ਓਨਾ ਚਿਰ ਉਹਨਾਂ 'ਤੇ ਕੋਈ ਇੱਦਾਂ ਦੀ ਕੋਈ ਵੀ ਕਿੰਤੂ ਪਰੰਤੂ ਕਰਕੇ ਜਾਂ ਉਹਨਾਂ 'ਤੇ ਇਹੋ ਜਿਹਾ ਦਬਾਅ ਪਾ ਕੇ ਉਹ ਜੋ ਫੈਸਲੇ ਹੋਏ ਆ ਉਹ ਉਹਨਾਂ ਤੋਂ ਉਹਨਾਂ ਨੂੰ ਮਤਲਬ ਆਪਣੀ ਮਨਮਰਜ਼ੀ ਦੇ ਕਰਾਉਣ ਵਾਸਤੇ ਇੱਦਾਂ ਦਾ ਕੀਤਾ ਜਾਵੇ, ਇਹ ਮਾਹੌਲ ਤੋਂ ਬਹੁਤ ਬਹੁਤ ਖਤਰਨਾਕ ਹੈ। ਇਹ ਚੀਜ਼ ਹੈ ਕਿ ਇਹ ਸਾਡੀ ਕੌਮ ਲਈ ਬਹੁਤ ਦੁਖਦਾਈ ਹੈ।
ਬਾਪੂ ਜੀ, ਤੁਸੀਂ ਕਿਹਾ ਜਿਹੜੀ Ajnala ਘਟਨਾ ਹੋਈ ਸਾਰੀ, ਤੂਫਾਨ ਸਿੰਘ ਅੰਦਰ ਸੀ ਉਹਦੇ ਕਰਕੇ ਹੋਈ। ਤੂਫਾਨ ਸਿੰਘ ਸ਼੍ਰੋਮਣੀ Akali dal ਅੰਮ੍ਰਿਤਸਰ ਮਾਨ ਵੱਲੋਂ ਲੜੇ, ਉਹ ਤੁਹਾਡੇ ਨਾਲੋਂ ਕਿਉਂ ਅਲੱਗ ਚੱਲ ਰਹੇ ਨੇ?
ਨਹੀਂ, ਇਹ ਚੀਜ਼ ਹੈ ਕਿ ਜਦੋਂ ਤੋਂ
ਆਧਾਰ ਤਾਂ ਸਾਰਾ ਉਹਨਾਂ ਦਾ ਹੀ ਬਣਿਆ ਸੀ।
ਹਾਂਜੀ
Ajnala ਕਾਂਡ ਸਾਰਾ ਆਧਾਰ ਤਾਂ ਉਹੀ ਸੀ।
ਨਹੀਂ
ਜੋ ਜੇਲ੍ਹ 'ਚ ਨਾ ਹੁੰਦੇ ਜਾਂ ਪੁਲਿਸ ਦੀ ਗ੍ਰਿਫਤ 'ਚ ਨਾ ਹੁੰਦੇ ਤਾਂ ਉਹ ਸਾਰਾ ਹੋਣਾ ਹੀ ਨਹੀਂ ਸੀ।
ਮੇਰੇ ਖਿਆਲ ਹੈ ਕਿ ਉਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਤੇ ਉਦੋਂ ਬਾਅਦ 'ਚ ਚਲੋ ਜਦੋਂ ਜੋ ਘਟਨਾਕ੍ਰਮ ਵਾਪਰ ਗਿਆ, ਉਦੋਂ ਬਾਅਦ 'ਚ ਜੋ ਉਹ ਅੰਮ੍ਰਿਤਪਾਲ ਅੰਦਰ ਚਲਾ ਗਿਆ, ਉਦੋਂ ਬਾਅਦ 'ਚ ਉਹਨੇ ਤੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਤੇ ਨਾ ਹੀ ਸਾਨੂੰ ਕੋਈ ਉਹ 'ਤੇ ਕੋਈ ਗਿਲਾ ਸ਼ਿਕਵਾ। ਅਸੀਂ ਤੇ ਕਹਿੰਦੇ ਕਿ ਠੀਕ ਹੈ ਕਿ ਜਿੱਦਾਂ ਦਾ ਕੋਈ ਕਿਸੇ ਨੂੰ ਠੀਕ ਲੱਗਦਾ ਉਹ ਆਪਣਾ ਕਰੇ।
ਹੂੰ ਕੋਈ ਗੱਲਬਾਤ ਨਹੀਂ ਹੋਈ ਉਹ ਉਸ ਤੋਂ ਬਾਅਦ?
ਨਹੀਂ, ਉਦੋਂ ਬਾਅਦ 'ਚ ਚਲੋ ਉਹਨਾਂ ਨੇ ਇਲੈਕਸ਼ਨ ਵੀ ਚਲੋ ਲੜੀ ਆ ਤੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਲੋਕ ਮੈਨੂੰ ਕਿੰਨਾ ਕੁ ਚਾਹ ਰਹੇ ਹੈਂ।
ਹੂੰ ਹੂੰ
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਤੇ ਇਹੋ ਜਿਹੇ ਉਲਝਣ 'ਚ ਪੈਣਾ ਨਹੀਂ ਚਾਹੀਦਾ ਕਿ ਉਹ ਕਿਸੇ ਨੇ ਕੀ ਕੀਤਾ। ਇਹ ਤੇ ਲੋਕ ਹੀ ਜਵਾਬ ਦੇ ਸਕਦੇ ਆ ਕਿ ਲੋਕ ਕਿਹਦੇ ਨਾਲ ਆ ਤੇ ਹੈਂ ਉਹਨਾਂ ਦੀ ਨਜ਼ਰ 'ਚ ਕੌਣ ਠੀਕ ਹੈ ਤੇ ਕੌਣ ਗਲਤ ਹੈ।
ਹੂੰ
ਇਹ ਤੇ ਮੇਰੇ ਖਿਆਲ ਲੋਕਾਂ 'ਤੇ ਫੈਸਲਾ ਛੱਡ ਦੇਣਾ ਚਾਹੀਦਾ।
ਹੂੰ ਤੁਸੀਂ ਪਹਿਲਾਂ ਮੇਰੇ ਨਾਲ ਗੱਲ ਕੀਤੀ ਸੀ ਵੀ ਇੱਥੇ ਹੀ ਬੈਠ ਕੇ Varinder singh ਨਾਲ ਗੱਲਬਾਤ ਹੋਈ ਜਿਹੜੀ ਸਾਰੀ, Varinder singh ਤੁਹਾਡੇ ਕੋਲੋਂ ਇੱਥੇ ਸੈਟੀਸਫਾਈ ਹੋ ਕੇ ਗਿਆ ਸੀ?
ਹਾਂ ਹੂੰ ਨਹੀਂ, ਉਹ ਇਹ ਇਹੋ ਹੀ ਕਿ ਆਪਾਂ ਸੋਚਦੇ ਹਾਂ ਕੋਈ ਇਹਦਾ ਕੋਈ ਮਸਲੇ ਦਾ ਹੱਲ ਕੱਢਦੇ ਹਾਂ ਤੇ ਬਸ ਇਹੋ ਹੀ ਗੱਲ ਹੋਈ।
ਹੂੰ
ਬਾਕੀ ਕੋਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਸਾਡੇ ਨਾਲ ਕੋਈ ਵਾਅਦਾ ਕਰਕੇ ਚਲਾ ਗਿਆ ਸੀ ਜਾਂ ਅਸੀਂ ਉਹਦੇ ਨਾਲ ਕੋਈ ਵਾਅਦਾ ਕੀਤਾ ਸੀ, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ ਹੂੰ
ਠੀਕ ਹੈ ਕਿ ਅਸੀਂ ਤੇ ਉਹਨਾਂ ਨੂੰ ਉਹ ਆਇਆ ਸੀਗਾ ਤੇ ਜੋ ਉਹਨੇ ਉਹਨਾਂ ਨੇ ਦੱਸਿਆ, ਜੋ ਅਸੀਂ ਉਹਨੂੰ ਅਸੀਂ ਜੋ ਗੱਲਬਾਤ ਹੋਈ ਉਹ ਤੇ ਕੁਛ ਬੰਦੇ ਉਹਦੇ 'ਚ ਹੈਗੇ ਆ, ਗਵਾਹ ਵੀ ਹੈਗੇ ਆ, ਤੇ ਜੋ ਇਲਜ਼ਾਮ ਲਾ ਰਹੇ ਆ ਉਹ ਨਹੀਂ ਸੀ ਕੁਛ ਵੀ ਹੋਇਆ, ਨਾ ਤਾਂ ਉਹਨੂੰ ਕੋਈ ਲੱਖਾਂ ਕਰੋੜਾਂ ਦੀਆਂ ਆਫਰਾਂ ਦਿੱਤੀਆਂ ਗਈਆਂ, ਨਾ ਉਹਨੂੰ ਕੋਈ ਧਮਕੀ ਦਿੱਤੀ ਗਈ, ਇਹ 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 ਚੀਜ਼ਾਂ ਨਹੀਂ ਹੋਈਆਂ।
ਹੂੰ ਹੂੰ ਹੂੰ
ਬਾਕੀ ਠੀਕ ਹੈ ਕਿ ਚਲੋ ਉਹਦੇ ਨਾਲ ਉਹ ਵੀ ਇੱਕ ਐਜ ਏ ਸਾਡੇ ਬੱਚਿਆਂ ਵਰਗਾ ਵਾ ਤੇ ਅਸੀਂ ਉਹਦੇ ਨਾਲ ਕੋਈ ਇਹੋ ਜਿਹੀ
ਹੂੰ ਪਰ ਵਰਿੰਦਰ ਕਹਿੰਦਾ ਮੈਂ ਇਨਸਿਕਿਉਰ ਜਿਹੜਾ ਹੈ ਮਹਿਸੂਸ ਕਰਦਾ ਹਾਂ।
ਨਹੀਂ। ਇਹਦੇ 'ਚ ਤੇ ਹੁਣ ਮੇਰੇ ਕੋਲ ਲੱਗਦਾ ਕਿ ਇਨਸਿਕਿਉਰ ਮਹਿਸੂਸ ਕਰਨਾ ਜਾਂ ਨਹੀਂ ਕਰਨਾ, ਜਾਂ ਕੱਲ੍ਹ ਨੂੰ ਹੁਣ ਇਹ ਚੀਜ਼ ਹੈ ਕਿ ਪੰਜਾਬ ਦੀ ਵਾਗਡੋਰ ਸਾਡੇ ਹੱਥ 'ਚ ਤੇ ਹੈ ਨਹੀਂ, ਕੱਲ੍ਹ ਨੂੰ ਕੋਈ ਇਹੋ ਜਿਹੀ ਘਟਨਾਕ੍ਰਮ ਵਾਪਰ ਜਾਂਦਾ ਵਾ ਜਾਂ ਕੋਈ ਗੱਲ ਹੁੰਦੀ ਹੈ ਤੇ ਮੇਰੇ ਖਿਆਲ ਹੈ ਕਿ ਇਹ ਬਹੁਤ ਇਹ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਜਾਂ ਉਹਨਾਂ ਦੀ ਬਣਦੀ ਹੈ ਕਿ ਉਹਨੂੰ ਅਗਰ ਉਹ ਇਨਸਿਕਿਉਰ ਮਹਿਸੂਸ ਕਰਦਾ ਤੇ ਉਹਨੂੰ ਕੋਈ ਉਹਦਾ ਸੇਫਟੀ ਦਾ ਖਿਆਲ ਰੱਖਣ, ਉਹਨੂੰ ਕੋਈ ਸਿਕਿਉਰਿਟੀ ਗਾਰਡ ਦੀ ਲੋੜ ਹੈ ਤੇ ਉਹ ਦੇਣ।
ਹੂੰ ਹੂੰ
ਤੇ ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਇੱਦਾਂ ਦੇ ਜਿਹੜੇ ਉਹ ਸਾਡੇ 'ਤੇ ਇਲਜ਼ਾਮ ਲਾਉਣੇ ਕਿ ਅਸੀਂ ਸਾਡੇ ਸਾਡੀ ਤੇ ਨਾ ਅਸੀਂ ਕੋਈ ਕੋਈ ਮਨਸਾ, ਅਸੀਂ ਤੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਸਕਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਉਹਦੀ ਮਹਾਰਾਜ ਲੰਮੀ ਉਮਰ ਕਰੇ, ਉਹ ਚੜ੍ਹਦੀ ਕਲਾ 'ਚ ਰਵੇ।
ਹੂੰ ਹੂੰ ਹੂੰ
ਸਾਡਾ ਉਹਦੇ ਨਾਲ ਕੋਈ ਪਰਸਨਲੀ ਕੋਈ ਸਾਡਾ ਕੋਈ ਉਹਦੇ ਨਾਲ ਕੋਈ ਦੁਸ਼ਮਣੀ ਤਾਂ ਹੈ ਨਹੀਂ ਕਿ ਅਸੀਂ ਉਹਨੂੰ ਨਾ ਸਾਨੂੰ ਕੋਈ ਉਹ ਤੋਂ ਕੋਈ ਸਾਨੂੰ ਤਾਂ ਕੋਈ ਖਤਰਾ ਨਹੀਂ ਉਹ ਤੋਂ।
ਹੂੰ ਹੂੰ
ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਉਹਨੂੰ ਵੀ ਇਸ ਚੀਜ਼ ਦਾ ਸੋਚਣਾ ਚਾਹੀਦਾ ਕਿ ਬਾਕੀ ਠੀਕ ਹੈ ਕਿ ਸਾਰਾ ਕੁਛ ਤਾਂ ਪਰਮੇਸ਼ਰ ਦੇ ਹੱਥ ਹੈ ਜਾਂ ਸਰਕਾਰਾਂ ਦੇ ਹੱਥ ਹੈ, ਅਤੇ ਇਸ ਕਰਕੇ ਆਪਾਂ ਚਾਹੀਏ ਕਿ ਉਹਨੂੰ ਜੇ ਉਹਨੂੰ
ਹੂੰ ਪਰ ਬਾਪੂ ਜੀ, ਤੁਹਾਡੇ 'ਤੇ ਤੁਸੀਂ ਕਿਹਾ ਤੁਸੀਂ ਕੋਈ ਨਾ ਕਰੋੜਾਂ ਦੀ ਆਫਰ ਦਿੱਤੀ ਉਹਨੂੰ, ਨਾ ਕੋਈ ਹੋਰ ਗੱਲਬਾਤ ਹੋਈ, ਪਰ ਉਹਨੇ ਇਸ ਗੱਲ 'ਤੇ Varinder singh ਨੇ ਕਿਹਾ, ਉਹ ਕਹਿੰਦੇ ਮੈਨੂੰ ਕਿਹਾ ਗਿਆ ਵੀ ਤੈਨੂੰ ਬਾਹਰ ਭੇਜ ਦਿੰਦੇ ਹਾਂ, ਤੁਹਾਡੇ ਵੱਲੋਂ ਕਿਹਾ ਗਿਆ ਸੀ ਇਹ? ਇਹ ਗੱਲ ਕੀ ਹੈ, ਇਲਜ਼ਾਮ ਜਿਹੜੇ ਤੁਹਾਡੇ 'ਤੇ ਲੱਗੇ?
ਨਹੀਂ ਮੈਂ
ਉਹ ਕਹਿੰਦੇ ਮੇਰੇ ਨਾਲ ਡੀਲਿੰਗ ਇਸ ਤਰੀਕੇ ਨਾਲ ਕੀਤੀ ਜਾ ਰਹੀ ਸੀ ਵੀ ਤੈਨੂੰ ਅਸੀਂ ਬਾਹਰ ਭੇਜ ਦਾਂਗੇ।
ਨਹੀਂ ਡੀਲਿੰਗ ਨਹੀਂ, ਉਹ ਅਸੀਂ ਤਾਂ ਕਿਹਾ ਸੀ ਕਿ ਜੇ ਇਨ ਕੇਸ ਤੂੰ ਚਾਹੁੰਦਾ ਕਿ ਮੈਨੂੰ ਇੱਥੇ ਕੋਈ ਮੁਸ਼ਕਲ ਆ ਤੇ ਅਸੀਂ ਕਿਹਾ ਕੋਈ ਦੁਬਈ ਸਾਡਾ ਥੋੜ੍ਹਾ ਦੀ ਹੈਗੀ ਟਰਾਂਸਪੋਰਟ, ਜੇ ਉੱਥੇ ਤੱਕ ਦੁਬਈ ਤੱਕ ਤੂੰ ਜਾਣਾ ਚਾਹੁੰਦਾ ਤੇ ਅਸੀਂ ਤੈਨੂੰ ਉੱਥੇ ਜੇ ਤੈਨੂੰ ਉੱਥੇ ਸੇ ਤੂੰ ਸੇਫ ਮਹਿਸੂਸ ਕਰਦਾ ਤੇ ਨਹੀਂ ਤੇ ਬਾਕੀ ਤੇ ਤੇਰੀ ਮਰਜ਼ੀ ਹੈ ਕਿ ਤੂੰ ਕਿੱਧਰ ਆ ਆ ਹਾਂਜੀ।
ਹੂੰ ਹੂੰ ਜਦੋਂ ਇੱਥੇ ਗੱਲ ਕਰਨ ਆਇਆ ਸੀ ਉਦੋਂ ਦੀ ਗੱਲ ਹੈ। ਹੂੰ
ਤੇ ਇੱਥੋਂ ਤੱਕ ਅਸੀਂ ਤੇਰੀ ਥੋੜ੍ਹੀ ਬਹੁਤੀ ਮਦਦ ਕਰ ਸਕਦੇ ਹਾਂ, ਬਾਕੀ ਅਸੀਂ ਹੋਰ ਅਸੀਂ ਨਾ ਤੇ ਕੋਈ ਉਹਨੂੰ ਆਫਰ ਦਿੱਤੀ ਨਾ ਕੋਈ ਇੱਦਾਂ ਦੀ।
ਹੂੰ ਹੂੰ
ਉਹ ਉਹ ਜੇ ਨਹੀਂ ਉਹਨੂੰ ਠੀਕ ਲੱਗਾ ਤਾਂ ਅਸੀਂ ਉਹਨੂੰ ਜ਼ਬਰਦਸਤੀ ਤੇ ਕਿਤੇ ਵੀ ਨਹੀਂ ਅਸੀਂ ਉਹਨੂੰ ਭੇਜ ਸਕਦੇ ਜਾਂ ਕੋਈ ਕਰ ਸਕਦੇ।
ਪਰ ਉਹ ਕਹਿੰਦਾ ਮੈਨੂੰ ਅਮਰੀਕਾ ਦੀ ਆਫਰ ਦਿੱਤੀ ਕਿ ਪਹਿਲਾਂ ਦੁਬਈ ਭੇਜਾਂਗੇ ਫਿਰ, ਜਾਂ ਹੂੰ ਕੋਈ ਆਫਰ ਨਹੀਂ ਸੀ।
ਨਹੀਂ ਨਹੀਂ ਨਹੀਂ, ਉਹ ਕੋ ਕੋਈ ਕੋਈ ਅਮਰੀਕਾ ਦੀ ਆਫਰ ਨਹੀਂ ਦਿੱਤੀ ਗਈ, ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਆ ਨਹੀਂ,
ਹੂੰ ਤਾਂ ਕਿਵੇਂ ਚੱਲ ਰਿਹਾ ਜਿਹੜੀ ਪਾਰਟੀ ਤੁਸੀਂ ਬਣਾਈ ਹੈ, ਲੋਕਾਂ ਦੇ ਵਿੱਚ ਵਿਚਰ ਰਹੇ ਹੋ?
ਅਸੀਂ ਤੇ ਜੀ ਸਾਰਾ ਕੁਛ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਲੋਕਾਂ ਦੇ ਸਹਿਯੋਗ ਨਾਲ ਕਰ ਰਹੇ ਹਾਂ।
ਹੂੰ ਹੂੰ
ਇਹ ਲੋਕਾਂ ਦੀ ਮੰਗ ਸੀ ਹੈਂ।
ਹੂੰ
ਅਤੇ ਉਹ ਉਹਦੇ ਉਹਦੇ ਅਨੁਸਾਰ ਹੀ ਅਸੀਂ ਲੋਕਾਂ ਦੀ ਰਾਏ ਨਾਲ, ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੀ ਜੋ ਇੱਛਾ ਦੇ ਅਨੁਸਾਰ ਹੀ ਅਸੀਂ ਇਹ ਸਾਰਾ ਕੁਛ ਕਰ ਰਹੇ ਹਾਂ। ਅਤੇ ਲੋਕਾਂ ਦਾ ਸਾਨੂੰ ਕਾਫੀ ਵੱਡਾ ਸਹਿਯੋਗ ਵੀ ਮਿਲਿਆ। ਅਸੀਂ ਪਹਿਲਾਂ ਪੂਰੇ ਪੰਜਾਬ 'ਚ ਵਿਚਰ ਕੇ ਸਾਰਿਆਂ ਕੋਲ ਰਾਏ ਲੈ ਕੇ ਅਤੇ ਇਹ ਪਾਰਟੀ ਦਾ ਆਗਾਜ਼ ਕੀਤਾ ਅਤੇ ਹੁਣ ਲੋਕ ਕਾਫੀ ਵੱਡੀ ਤਾਦਾਦ 'ਚ ਜੁੜ ਰਹੇ ਪਾਰਟੀ ਨਾਲ। ਅਤੇ ਮੇਰਾ ਖਿਆਲ ਹੈ ਕਿ ਅਸੀਂ ਜੋ ਸਾਡਾ ਮੁੱਖ ਏਜੰਡਾ ਪੰਥ ਬਚਾਓ ਪੰਜਾਬ ਬਚਾਓ 'ਤੇ ਅਸੀਂ ਖਰੇ ਉਤਰਾਂਗੇ।
ਹੂੰ ਪੰਥ ਬਚਾਓ ਪੰਜਾਬ ਬਚਾਓ ਤੁਹਾਡਾ ਏਜੰਡਾ।
ਹਾਂ ਹਾਂ
Akali dal ਕਹਿੰਦਾ ਰਿਹਾ ਪੰਥ ਵਸੇ ਮੈਂ ਉੱਜੜਾਂ ਮਨ ਚੌਕ ਹਨੇਰਾ। ਕਿਤੇ ਨਾ ਕਿਤੇ ਉਹ ਨਾਅਰਾ Akali dal ਨੇ ਛੱਡਿਆ ਸੀ ਤਾਂ ਲੋਕਾਂ ਨੇ ਦਿਖਾ ਵੀ ਦਿੱਤਾ।
ਹਾਂਜੀ, ਉਹ ਤਾਂ ਤਾਂ ਹੀ ਦਿਖਾ ਦਿੱਤਾ ਨਾ ਕਿ ਜਦੋਂ ਆਪਣੇ ਅਸੀਂ ਇਸ ਨਾਅਰੇ 'ਤੇ ਰਵਾਂਗੇ ਜੀ।
ਤੁਸੀਂ ਇਸੇ ਨਾਅਰੇ ਤੇ ਰਹੋਗੇ?
ਜੇ ਅਸੀਂ ਉੱਤੇ ਆਪਣੇ ਤਨ ਮਨ ਧਨ ਜੋ ਜਿੰਨੇ ਵੀ ਸਾਡੀ ਗੁਰੂ ਮਹਾਰਾਜ ਸਮਰੱਥਾ ਦੇਣੇ।
ਹੂੰ ਲੋਕ ਤੁਹਾਨੂੰ ਐਕਸੈਪਟ ਕਰਨਗੇ ਜਿਸ ਤਰੀਕੇ ਨਾਲ Akali dal ਦਾ ਹੋਇਆ ਸੀ? ਕਿਉਂਕਿ Akali dal ਤਾਂ ਬਹੁਤ ਬਣੇ ਸੀ, ਮਾਨ ਸਾਹਿਬ ਵਾਲਾ ਵੀ ਬਣਿਆ ਸੀ, Akali dal ਉੱਨੀ ਸੌ ਵੀਹ ਵੀ ਹੁਣ ਤੱਕ ਚੱਲ ਰਿਹਾ, Akali dal ਸੰਯੁਕਤ ਵੀ ਬਣਾਇਆ ਸੀ ਢੀਂਡਸੇ ਉਹਨਾਂ ਨੇ।
ਹਾਂ ਨਹੀਂ, ਅਸੀਂ ਕੋਈ ਦਾਅਵਾ ਨਹੀਂ ਕਰਦੇ ਕਿ ਅਸੀਂ ਇਹ ਲੋਕ ਸਾਨੂੰ ਐਕਸੈਪਟ ਕਰਨਗੇ ਨਾ ਕਰਨਗੇ। ਇਹ ਤਾਂ ਲੋਕਾਂ ਦੇ ਉੱਪਰ ਹੈ, ਲੋਕਾਂ ਨੂੰ ਅਸੀਂ ਲੋਕਾਂ ਨੇ ਦੇ ਰਾਏ ਨਾਲ ਹੀ ਅਸੀਂ ਇਹ ਜਾ ਰਹੇ ਹਾਂ, ਅੱਗੇ ਵਧ ਰਹੇ ਹਾਂ।
ਹੂੰ
ਅਤੇ ਮੇਰਾ ਖਿਆਲ ਹੈ ਕਿ ਲੋਕ ਜੇ ਸਾਡੀ ਕਾਰਗੁਜ਼ਾਰੀ ਠੀਕ ਰਹੂਗੀ, ਅਸੀਂ ਆਪਣੇ ਸਿਧਾਂਤਾਂ 'ਤੇ ਡਟੇ ਰਵਾਂਗੇ ਅਤੇ ਮੇਰਾ ਖਿਆਲ ਲੋਕ ਸਾਨੂੰ ਸਵੀਕਾਰ ਕਰਨਗੇ।
ਹੂੰ
ਅਤੇ ਜੇ ਅਸੀਂ ਵੀ ਉੱਤੋਂ ਥਿੜਕ ਜਾਵਾਂਗੇ ਜਾਂ ਕੋਈ ਕਰਾਂਗੇ ਤਾਂ ਮੇਰਾ ਖਿਆਲ ਹੈ ਕਿ ਇਹ ਤਾਂ ਲੋਕਾਂ ਲੋਕਾਂ ਨੇ ਵੇਖਣਾ ਹੈ।
ਹੂੰ
ਅਤੇ ਮੇਰਾ ਖਿਆਲ ਹੈ ਕਿ ਦੂਜੀਆਂ ਧਿਰਾਂ
ਪਰ ਵਿਰੋਧੀ ਤੁਹਾਡੇ ਸਵਾਲ ਇਹ ਵੀ ਚੁੱਕ ਰਹੇ ਨੇ, ਕਹਿੰਦੇ ਹੋਰਾਂ ਤੇ ਸਵਾਲ ਚੁੱਕਦੇ ਰਹੇ ਨੇ ਇਹ, ਤੁਹਾਡੇ 'ਚ ਵੀ ਪਰਿਵਾਰਵਾਦ ਹੀ ਆ ਗਿਆ ਕਹਿੰਦੇ।
ਹਾਂ ਹਾਂ ਨਹੀਂ, ਮੇਰੇ ਖਿਆਲ ਹੈ ਪਰਿਵਾਰਵਾਦ ਵਾਲੀ ਗੱਲ ਜਿਹੜੇ ਵੀ ਇਲਜ਼ਾਮ ਲਾ ਰਹੇ ਆ ਪਹਿਲਾਂ ਉਹ ਆਪ ਨਹੀਂ, ਪ੍ਰਧਾਨ ਵਾਲੀ ਗੱਲ ਕੋਈ ਨਹੀਂ ਗੀ।
ਤੁਸੀਂ ਪ੍ਰਧਾਨ ਬਣੇ ਹੋ ਕਹਿੰਦੇ Waris punjab de Akali dal ਦੇ।
ਅਸੀਂ ਤੇ ਖਾਲੀ ਓਨਾ ਚਿਰ ਹੀ ਆ ਜਿੰਨੇ ਦੇਰ ਤੱਕ ਅੰਮ੍ਰਿਤਪਾਲ ਅੰਦਰ ਆ, ਹੈਂ।
ਹੂੰ
ਬਾਕੀ ਸਾਡੇ ਕੋਲ ਪਰਿਵਾਰ ਦੇ ਅਸੀਂ ਠੀਕ ਹੈ ਕਿ ਸੇਵਾ ਸਾਰੇ ਜਣੇ ਰਲ ਮਿਲ ਕੇ ਜੋ ਵੀ ਸਾਡੇ ਘਰ ਡਿਊਟੀ ਲੱਗੀ, ਅਸੀਂ ਇੱਕ ਪਰਿਵਾਰ ਦਾ ਇੱਕ ਮੈਂਬਰ ਉਹਨਾਂ ਦੀ ਗੈਰ ਹਾਜ਼ਰੀ 'ਚ ਆਏ ਹਾਂ।
ਹੂੰ
ਬਾਕੀ ਅਸੀਂ ਕੋਈ ਇਲੈਕਸ਼ਨ ਲੜਾਂਗੇ ਜਾਂ ਕੋਈ ਕਰਾਂਗੇ ਪਰਿਵਾਰਕ ਜੀ ਤੇ ਉੱਦਣ ਤੇ ਤੁਸੀਂ ਸਾਡੇ 'ਤੇ ਇਲਜ਼ਾਮ ਲਾਇਓ।
ਹੂੰ ਹੂੰ
ਅਤੇ ਪਰ ਜਿਹੜੇ ਜਿਹੜੇ ਖੁਦ ਇਲਜ਼ਾਮ ਲਾਉਣ ਵਾਲੇ ਉਹ ਪਹਿਲਾਂ ਆਪ ਤੇ ਪਰਿਵਾਰਵਾਦ ਚੋਂ ਬਾਹਰ ਨਿਕਲਣ, ਹੈਂ।
ਹੂੰ
ਉਹ ਤੇ ਕਈ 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 ਪੀੜ੍ਹੀਆਂ ਤੋਂ ਪਰਿਵਾਰਵਾਦ ਚਲਾ ਰਹੇ ਆ। ਮੇਰੇ ਖਿਆਲ ਉਹਨਾਂ ਨੂੰ ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਲਾਉਣੀਆਂ ਚਾਹੀਦੀਆਂ। ਅਸੀਂ ਤੇ ਅਜੇ ਆਏ ਹਾਂ ਅਤੇ ਅਸੀਂ ਤੇ ਮੇਰੇ ਖਿਆਲ ਹੈ ਕਿ ਸਾਡੀ ਨਾ ਕੋਈ ਇਹੋ ਜਿਹੀ ਮਨਸ਼ਾ ਹੀ ਆ ਅਤੇ ਅਸੀਂ ਤੇ ਇਹ ਲੋਕਾਂ ਦੀ ਜਿਹੜੀ ਮੰਗ ਆ ਜਾਂ ਰਾਏ ਆ ਉਹਨੂੰ ਲੈ ਕੇ ਅੱਗੇ ਚੱਲ ਰਹੇ ਹਾਂ।
ਹੂੰ
ਓਨਾ ਚਿਰ ਜਿੰਨਾ ਚਿਰ ਉਹ ਅੰਮ੍ਰਿਤਪਾਲ ਨਹੀਂ ਆਉਂਦਾ ਜਾਂ ਕੋਈ ਉਹਨਾਂ ਦੀ ਟੀਮ ਦੇ ਬੰਦੇ ਨਹੀਂ ਆ ਜਾਂਦੇ ਆ ਬਾਹਰ, ਓਨਾ ਚਿਰ ਅਸੀਂ ਇਸ ਚੀਜ਼ ਨੂੰ ਆਪਣੀ ਜਿੰਨੀ ਕੁ ਸਾਡੀ ਸਮਰੱਥਾ ਅਨੁਸਾਰ ਡਿਊਟੀ ਨਿਭਾਵਾਂਗੇ।
ਹੂੰ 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 ਸਤਾਈ ਦੇ ਵਿੱਚ ਇਕੱਲੇ ਹੀ ਲੜੋਗੇ ਇਲੈਕਸ਼ਨ?
ਨਹੀਂ, ਇਹ ਇਹ ਚੀਜ਼ ਹੈ ਕਿ ਅਸੀਂ ਅਜੇ ਤਿਆਰੀ ਕਰ ਰਹੇ ਹਾਂ, ਸਤਾਈ ਆਊਗੀ ਉਸ ਟਾਈਮ 'ਤੇ ਵੇਖਾਂਗੇ ਕਿੱਦਾਂ ਦੇ ਹਾਲਾਤ ਆ, ਕੀ ਆ।
ਹੂੰ
ਜਾਂ ਅਸੀਂ ਪਹਿਲੀ ਗੱਲ ਤਾਂ ਅਸੀਂ ਜਿਹੜੀਆਂ ਸਾਰੀਆਂ ਆਪਣੀਆਂ ਪੰਥਕ ਧਿਰ
ਕਿਸੇ Delhi ਦੀ ਪਾਰਟੀ ਨਾਲ ਸਮਝੌਤਾ ਤਾਂ ਨਹੀਂ ਹੋਊਗਾ Akali dal Waris punjab ਦੇ ਦਾ?
ਨਹੀਂ, ਅਸੀਂ ਚਾਹੁੰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਜਿਹੜੀਆਂ ਪੰਥਕ ਧਿਰਾਂ ਜਿਹੜੀਆਂ ਮੇਰੇ ਖਿਆਲ ਹੈ ਕਿ ਕਾਫੀ ਅੱਜ ਕੱਲ੍ਹ ਅੰਮ੍ਰਿਤਪਾਲ ਦਾ ਵਿਰੋਧ ਕਰ ਰਹੀਆਂ, ਸਾਨੂੰ ਨਹੀਂ ਕਰਨਾ ਚਾਹੀਦਾ ਇੱਕ ਦੂਜੇ ਦਾ।
ਹੂੰ
ਜੇ ਅਸੀਂ ਸਾਰੇ ਜਣੇ ਰਲ ਮਿਲ ਕੇ ਹੀ ਆਪਾਂ ਕਿਸੇ ਕਿਸੇ Delhi ਦੀ ਧਿਰ ਨਾਲ ਸਾਨੂੰ ਸਮਝੌਤਾ ਕਰਨਾ ਨਾ ਪਵੇ, ਅਸੀਂ ਆਪਸ ਵਿੱਚ ਸਮਝੌਤਾ ਕਰਕੇ ਅੱਗੇ ਵਧੀਏ।
ਹੂੰ ਪਰ ਮੈਂ ਵਲਟੋਹਾ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਇੰਨੇ Akali dal ਬਣੇ, ਬਰਨਾਲਾ ਸਾਹਿਬ ਨੇ ਕਹਿੰਦੇ ਅਲੱਗ ਧੜਾ ਬਣਾ ਲਿਆ ਸੀ, ਟੌਹੜਾ ਸਾਹਿਬ ਨੇ ਅਲੱਗ ਬਣਾ ਲਿਆ ਸੀ, ਤੇ ਟੌਹੜਾ ਸਾਹਿਬ ਦੀ ਤਾਂ ਕਹਿੰਦੇ ਉਹਨਾਂ ਤੋਂ ਉੱਪਰ ਤਾਂ ਕੋਈ ਹੈ ਨਹੀਂ, ਜਾਂ ਜਿੰਨਾ ਉਸ ਤਰੀਕੇ ਨਾਲ ਜਿੰਨਾ ਉਹਨਾਂ ਨੇ ਉਹਨਾਂ ਦੀ ਲੋਕਾਂ ਦੇ ਵਿੱਚ ਹੈ ਸੀ, ਕਹਿੰਦੇ ਸਾਰਿਆਂ ਨੂੰ ਮੁੜ ਕੇ Akali dal ਦੇ ਵਿੱਚ ਹੀ ਵਾਪਸ ਆਉਣਾ ਪਿਆ ਸੀ।
ਹਾਂ ਨਹੀਂ, ਉਹ ਉਹ ਤਾਂ ਕਰਕੇ ਆਉਣਾ ਪੈ ਰਿਹਾ ਸੀ ਕਿ ਉਦੋਂ ਲੋਕ ਇਸ ਚੀਜ਼ 'ਤੇ ਸਮਝਦੇ ਰਹੇ ਕਿ ਇਹ ਜਿਹੜਾ ਇੱਕ ਪੰਥਕ ਆ, ਪਰ ਅੱਜ ਪੰਥਕ ਦਾ ਮਖੌਟਾ ਜਿਹੜਾ ਇਹਨਾਂ ਦੇ ਗਲ ਤੋਂ ਲੱਥ ਗਿਆ।
ਹੂੰ ਹੂੰ
ਅੱਜ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਥ ਵਿਰੋਧੀਆਂ ਦੇ ਨੂੰ ਸਪੋਰਟ ਕਰਦੇ ਰਹੇ, ਉਹਨਾਂ ਨੂੰ ਅੱਗੇ ਵਧਾਉਂਦੇ ਰਹੇ, ਸਿਰਸੇ ਸਾਧ ਨੂੰ, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਰਾ ਕੁਝ ਘਟਨਾ ਅਠੱਤਰ ਤੋਂ ਲੈ ਕੇ ਜੋ ਵਾਪਰਦਾ ਰਿਹਾ, ਉਹ ਸਾਰੀਆਂ ਜਿਹੜੀ ਭੂਮਿਕਾ ਹੁਣ ਤੇ ਅਕਾਲ ਤਖਤ ਸਾਹਿਬ ਤੇ ਮੰਨ ਵੀ ਲਈ, ਫਖਰੇ ਕੌਮ ਵਾਪਸ ਲੈ ਲਿਆ ਗਿਆ।
ਹੂੰ
ਹੁਣ ਤੇ ਮੇਰਾ ਖਿਆਲ ਇੱਦਾਂ ਦਾ ਸ਼ੱਕ ਨਹੀਂ ਰਹਿ ਗਿਆ। ਤੇ ਬਾਕੀ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ Akali dal
ਪਰ ਉਹ ਤਾਂ ਕਹਿੰਦੇ ਨਿਮਾਣੇ ਸਿੱਖ ਬਣ ਕੇ ਅਸੀਂ ਸਾਰਾ ਕੁਝ ਉੱਥੇ ਜਾ ਕੇ ਵੀ ਠੀਕ ਆ ਭਾਈ ਸਾਡੀ ਝੋਲੀ ਪਾਓ, ਕਹਿੰਦੇ ਹੱਥ ਜੋੜ ਕੇ।
ਨਹੀਂ, ਨਿਮਾਣੇ ਸਿੱਖ ਵਾਲੀ ਗੱਲ ਹੁੰਦੀ ਤੇ ਬਹੁਤ ਪਹਿਲਾਂ ਜਦੋਂ ਇਹ ਘਟਨਾ ਕਾ ਵਾਪਰਿਆ ਸੀ ਉਦੋਂ ਹੀ ਉਦੋਂ ਹੀ ਸਾਰੀਆਂ ਚੀਜ਼ਾਂ ਸਵੀਕਾਰ ਕਰਕੇ ਉਹਨਾਂ ਨੂੰ ਠੀਕ ਕਰਨ ਦੀ ਜਦੋਂ ਆਪਣੇ ਕੋਲ ਪਾਵਰ ਸੀ ਕੀਤਾ ਜਾ ਸਕਦਾ ਸੀ।
ਹੂੰ
ਪਰ ਇਹ ਜਦੋਂ ਹੁਣ ਕੋਈ ਸਾਰਾ ਕੁਝ ਲੋਕਾਂ ਨੇ ਇੱਕਦਮ ਜ਼ਮੀਨ 'ਤੇ ਸੁੱਟਤਾ ਹੋਣਾ, ਇੱਕ ਹੱਥ ਪੈਰ ਮਾਰ ਰਹੇ ਕਿ ਕਿਸ ਨਾ ਕਿਸ ਤਰੀਕੇ ਨਾਲ ਸਥਾਪਿਤ ਹੋ ਜਾਈਏ।
ਹੂੰ
ਪਰ ਹੁਣ ਜਿੱਦਾਂ ਦਾ ਫਿਰ ਇਹ ਘਟਨਾਕ੍ਰਮ ਉਹ ਝੋਲੀ ਪਾਉਣ ਤੋਂ ਬਾਅਦ 'ਚ ਬਾਅਦ ਵੀ ਜਥੇਦਾਰਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਨਾਲ ਮੇਰਾ ਖਿਆਲ ਹੈ ਕਿ ਇਹਨਾਂ ਦਾ ਉਹ ਸਾਰਾ ਚਿਹਰਾ ਸਹੀ ਤਰੀਕੇ ਨਾਲ ਨੰਗਾ ਹੋ ਰਿਹਾ ਕਿ ਕਿੰਨੇ ਕੁ ਸਮਰਪਿਤ ਆ, ਕਿੰਨੇ ਕੁ ਨਿਮਾਣੇ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਤੇ ਜਥੇਦਾਰਾਂ ਨੂੰ ਨਿਮਾਣੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਫੈਸਲੇ ਉਹਨਾਂ ਕੋਲ ਕਰਵਾਈਏ।
ਹੂੰ ਹੂੰ ਹੂੰ
ਇਹ ਮੇਰੇ ਖਿਆਲ ਇਹ ਇਹੋ ਹੀ ਇਹਨਾਂ ਦੇ ਪਤਨ ਦਾ ਕਾਰਨ ਹੈ।
ਹੂੰ ਜੀ। ਤਾਂ ਭਾਈ Amritpal singh ਦੀ ਰਿਹਾਈ ਦਾ ਕੀ ਲੱਗਦਾ, ਕਿੱਥੇ ਕੁ ਤੱਕ ਪਹੁੰਚਿਆ ਕੇਸ?
ਨਹੀਂ, ਕੇਸ ਉਹਨਾਂ ਦਾ
ਕਿਉਂਕਿ ਯੂ ਏ ਪੀ ਏ ਹੁਣ ਲੱਗ ਗਿਆ, ਹੋਰ ਲੱਗ ਗਿਆ ਇੱਕ।
ਹਾਂ ਠੀਕ ਹੈ। ਇਹ ਚੀਜ਼ ਹੈ ਕਿ ਹੁਣ ਜਿਹੜੀ ਉਹਨਾਂ ਦੀ ਐਨ ਐਸ ਏ ਦੀ ਹੈ, ਮੇਰੇ ਖਿਆਲ ਉਨੱਤੀ ਤਰੀਕ ਨੂੰ ਆ ਕੁਛ ਸੁਣਵਾਈ, ਮੈਨੂੰ ਲੱਗਦਾ ਕੁਛ ਉਹ ਥੋੜ੍ਹਾ ਲੰਮਾ ਖਿੱਚਿਆ ਜਾ ਰਿਹਾ ਕਿ ਇੱਕ ਇਹ ਕੇਸ ਲੜਦਿਆਂ ਵੀ ਉਹਦਾ ਕੋਈ ਫੈਸਲਾ ਹੀ ਨਾ ਦੇਣਾ, ਕੋਈ ਉਹਨੂੰ ਗਾਂਹ ਦੀ ਗਾਂਹ ਵਧਾਈ ਜਾਣਾ।
ਹੂੰ ਹੂੰ
ਅਤੇ ਮੇਰਾ ਖਿਆਲ ਹੈ ਕਿ ਹੁਣ ਦੇਖੋ ਦੋ ਸਾਲ ਵੀ ਉਹਨਾਂ ਦੇ ਪੂਰੇ ਹੋਣ ਵਾਲੇ ਐਨ ਐਸ ਏ ਦੇ, ਉਦੋਂ ਬਾਅਦ 'ਚ ਕੀ ਵਾਪਰਦਾ ਜੇ ਉਹਦੇ ਬਾਰੇ 'ਚ ਕੁਛ ਨਹੀਂ ਕਿਹਾ ਜਾ ਸਕਦਾ ਕਿੰਨਾ ਸਮਾਂ ਲੱਗੇ।
ਹੂੰ ਹੂੰ
ਅਤੇ ਬਾਕੀ ਚਲੋ ਜੋ ਵੀ ਉਹ ਗੁਰੂ ਦੇ ਭਾਣੇ 'ਚ ਠੀਕ ਹੈ। ਜੋ
ਹਲਕੇ ਦੇ ਕੰਮ ਬਾਪੂ ਜੀ ਕਿਸ ਤਰੀਕੇ ਨਾਲ ਚੱਲ ਰਹੇ ਨੇ? ਜਿਵੇਂ MP ਦਾ ਜਿਹੜਾ ਕੰਮ ਹੁੰਦਾ ਉਹ MP ਨਹੀਂ ਕਰਨਾ ਹੁੰਦਾ।
ਹਲਕੇ ਦੇ ਕੰਮ ਨਹੀਂ, MP ਦਾ ਕੰਮ ਸ਼ਾਇਦ ਉਹ ਹੋ ਸਕਦਾ ਕਿ ਉਹਨਾਂ ਦੀ ਜਿੱਦਾਂ ਸਾਨੂੰ ਕੁਛ ਪਤਾ ਲੱਗਾ ਕਿ ਰਸ਼ੀਦ ਇੰਜੀਨੀਅਰ ਆ ਜੋ ਜੰਮੂ ਕਸ਼ਮੀਰ ਤੋਂ ਜਿੱਤੇ ਹੋਏ ਆ, ਅਤੇ ਉਹਨਾਂ ਨੂੰ ਇੱਕ ਪੀ ਏ ਦਿੱਤਾ ਹੋਇਆ ਸੀ, ਅਤੇ ਉਹ ਪੀ ਏ ਦੇ ਬਿਹਾਫ 'ਤੇ ਜੋ ਉਹਨਾਂ ਦੇ ਜੋ MP ਦੀ ਡਿਊਟੀ ਆ ਉਹ ਉਹਨਾਂ ਦੇ ਗੈਰ ਹਾਜ਼ਰੀ 'ਚ ਉਹ ਪੂਰੀ ਕਰ ਰਹੇ।
ਹੂੰ ਹੂੰ
ਅਤੇ ਸਾਡੇ ਤੇ ਇੱਥੇ ਉਹਨਾਂ ਨੂੰ ਪੀ ਏ ਵੀ ਅਥਾਰਟੀ ਨਹੀਂ ਦਿੱਤੀ ਜਾ ਰਹੀ ਅਜੇ ਤੱਕ। ਉਹਨਾਂ ਨੇ ਕਈ ਵਾਰ ਜੇਲ੍ਹ 'ਚੋਂ ਲੈਟਰ ਲਿਖੇ ਆ, ਕਈ ਕਈ ਕੁਛ ਹੋਇਆ, ਉਹਨਾਂ ਦਾ ਕੋਈ ਜਵਾਬ ਹੀ ਨਹੀਂ ਦਿੱਤਾ ਜਾ ਰਿਹਾ।
ਹੂੰ
ਅਤੇ ਹਲਕੇ ਦਾ ਕੰਮ ਪਾਰਲੀਮੈਂਟ ਤੌਰ 'ਤੇ ਤਾਂ ਕੁਛ ਵੀ ਨਹੀਂ ਹੋ ਰਿਹਾ। ਇਹ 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 ਹਲਕੇ ਦੇ ਲੋਕਾਂ ਨਾਲ ਵੀ ਬੜੀ ਵੱਡੀ ਬੇਇਨਸਾਫੀ ਆ।
ਹੂੰ
ਇਸ ਕਰਕੇ ਅਸੀਂ ਤੇ ਸਰਕਾਰਾਂ ਨੂੰ, ਪਾਰਲੀਮੈਂਟ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਉਹਨਾਂ ਦੇ ਜੋ ਬਣਦੇ ਲੋਕਾਂ ਦੇ ਜੋ ਹੱਕ ਆ ਉਹ ਉਹਨਾਂ ਨੂੰ ਦਿੱਤੇ ਜਾਣੇ ਚਾਹੀਦੇ।
ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਤਾਂ ਇਹੋ ਹੀ ਕਹਿੰਦੇ ਕਹਿਣਾ ਚਾਹੁੰਦੇ ਹਾਂ ਕਿ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਜੋ ਸਾਡੀ ਪੰਜਾਬ ਦੀ ਪੰਥ ਦੀ ਹਾਲਾਤ ਜਿਹੜੇ ਆ ਬੜੇ ਗਲਤ ਦੌਰ, ਸਾਡੀ ਨੌਜਵਾਨੀ ਨਸ਼ਿਆਂ 'ਚ, ਸਾਡੇ ਕਿਸਾਨ ਰੋਡਾਂ 'ਤੇ ਆ, ਬੜਾ ਕੁਛ, ਕਿੰਨਾ ਕ੍ਰਾਈਮ ਵੱਧ ਰਿਹਾ ਦਿਨ ਦਿਹਾੜੇ। ਅੱਜ ਕੱਲ੍ਹ ਹੀ ਮੈਂ ਵੇਖਣ ਡਿਆ ਸੀ ਇੱਕ ਉਹ ਬੱਚੀ ਦੀ ਉਹਨੂੰ ਪਰਸ ਖੋਹਣ ਲੱਗਿਆ ਉਹ ਕਿੱਥੋਂ ਤੱਕ ਉਹਨੂੰ ਧੂਹ ਕੇ ਲੈ ਗਏ। ਇਹ ਮੇਰਾ ਖਿਆਲ ਹੈ ਕਿ ਸਾਡੇ ਸਮਾਜ 'ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੇ ਪੰਜਾਬ ਦੇ, ਖਾਸ ਕਰਕੇ ਪੰਜਾਬ ਦਾ ਜਿੱਦਾਂ ਦਾ ਕਰੈਕਟਰ ਸੀ, ਉਹਦੇ ਉੱਤੇ ਬਹੁਤ ਵੱਡਾ ਕਲੰਕ ਆ। ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਅਤੇ ਇਸ ਇਹੋ ਜਿਹੇ ਹਾਲਾਤ 'ਚੋਂ ਪੰਜਾਬ ਨੂੰ ਕੱਢੀਏ ਬਾਹਰ।
ਜੀ, ਤਾਂ ਸਮਾਂ ਦੇਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਬਾਪੂ Tarsem singh, MP Amritpal singh ਦੇ ਪਿਤਾ ਜੀ, ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ। Varinder singh ਨੇ ਜਿਹੜੇ ਇਲਜ਼ਾਮ ਲਾਏ ਨੇ ਉਹਨਾਂ ਦੇ ਜਵਾਬ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਇਹ ਐਪੀਸੋਡ ਕਿਵੇਂ ਲੱਗਿਆ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।